ਜੀ ਫਿਰ ਮੱਥਾ ਆਪਣਾ ਜ਼ਰੂਰੀ ਹੁੰਦਾ ਨਾ, ਬਾਕੀ ਤੁਹਾਨੂੰ ਤੁਸੀਂ ਕੱਲ ਕਹਿਤਾ ਤੀ, ਆਪਾਂ ਉਵੇਂ ਕਰ ਲਈ ਗੱਲ।
ਹਾਂਜੀ।
ਓਹੋ, પણ ਕੀ ਕਹਿੰਦਾ, ਕੀ ਕਹਿੰਦਾ ਇਹ? ਸਹੀ ਗੱਲ ਆ। ਮੰਗ ਰਹੇਗਾ ਜਾਂ ਤੂੰ।
ਬਾਪੂ ਜੀ।
ਹੈ?
ਕਿੱਧਰ?
ਇਹ ਮੱਥਾ ਟੇਕਣ ਜਾਂਦੇ ਤੇ ਸੀ।
ਮੱਥਾ ਕਾਹਦਾ?
ਛਿਟੀਆਂ ਨੇ ਅੱਜ, ਮੱਥਾ ਮੱਥਾ ਟੇਕਣ ਜਾਂਦੇ ਸੀ।
ਇਹ ਖਾਲੀ ਬੱਠਲ ਲੈ ਕੇ ਸਾਡੇ ਮੱਥੇ ਲੱਗ ਗਈ।
ਹੋਰ ਮਤਾ ਬਾਲਾ ਬਹਿਮਾ ਕੁੜੀਏ।
ਦੀਦੀ, ਆ ਪਿਆ ਤੁਹਾਡਾ ਬੱਠਲ, ਮੈਂ ਤਾਂ ਰਹਿੰਦੀ ਨਹੀਂ ਹੈਗੀ, ਮੈਂ ਤਾਂ ਜਾਊਂਗੀ, ਮੈਂ ਤਾਂ ਤਿਆਰ ਹੁੰਨੀ ਆ, ਕੱਪੜੇ ਪਾਉਣੀ ਆ ਬਸ।
ਓਹੋ, ਐਨੀ ਕਾਹਤੋਂ ਕਾਹਲੀ ਮਚਾਉਣੀ ਆ? ਮੈਨੂੰ ਗੱਲ ਤਾਂ ਦੱਸ ਦੇ ਵੀ ਕੀ ਹੋ ਗਈ, ਨਾਲੇ ਵੱਡੀ ਦੀਦੀ ਕਿੱਥੇ ਆ?
ਦੀਦੀ ਆਉਂਦੇ ਨੇਗੇ, ਮੈਂ ਤਾਂ ਆ ਗਈ ਸੀਗੀ ਉੱਥੋਂ ਬਾੜੇ ਚੋਂ। ਲੈ ਦੀਦੀ, ਤੂੰ ਕਾਹਨੂੰ ਹੱਥ ਲਬੇੜ ਲਏ, ਮੈਂ ਪਾ ਲੈਂਦੀ ਕਾ।
ਓਹੋ, ਫੇਰ ਕੀ ਹੋ ਗਿਆ ਹੱਥ ਲਵੇੜ ਨੂੰ?
ਲੈ।
ਪਹਿਲਾਂ ਕਿਹੜਾ ਕਦੇ ਮੈਂ ਗੋਹਾ ਨਹੀਂ ਛਿੱਟਿਆ ਹੈਗਾ।
ਚੱਲ ਕੋਈ ਨਾ, ਜਿਹੜਾ ਮੈਂ ਹੈਗੀ ਇੱਕ ਦੋ ਦਿਨ, ਉਹਨੇ ਦਿਨ ਤਾਂ ਤੂੰ ਸੁੱਖ ਲੈ ਲੈ। ਚੱਲ ਹਾਂ, ਗੋਹੇ ਚ ਹੱਥ ਲਬੇੜੀ ਜਾਨੀ ਆ। ਹੁਣ ਚੱਲ ਕੋਈ ਨਾ, ਮੈਨੂੰ ਚੁਕਾ
ਕੁਛ ਨਹੀਂ ਹੁੰਦਾ, ਐਂ ਕਰ। ਚੱਕ ਗੱਦ ਨੇ ਉਹ ਰੇੜੇ ਤੇ ਛਿੱਟਿਆ, ਕੁਛ ਖੇਤ ਲੈ ਜਾਣਗੇ, ਕੁਛ ਆਪਾਂ ਛਿੱਟ ਦਾਂਗੇ ਰੂੜੀ ਤੇ। ਹਲੇ ਪੱਥਿਆ ਤਾਂ ਜਾਂਦਾ ਨਹੀਂ ਹੈਗਾ, ਰੋਜ਼ ਤਾਂ ਮੀਂਹ ਆਇਆ ਰਹਿੰਦਾ, ਕਿਹੜਾ ਪਾਥੀਆਂ ਸੁੱਕਦੀਆਂ ਨੇ। ਲਿਆ ਕਰਾਂ ਗੱਦ ਦੇਣੇ, ਇਹਨਾਂ ਨੂੰ ਪਾਣੀ ਵੀ ਪਿਆਉਣਾ, ਇਹ ਉਦੋਂ ਰਿੰਗੀ ਜਾਂਦੀਆਂ ਨੇਗੀਆਂ। ਲਿਆ ਲਿਆ। ਕੀ ਹੋ ਰਿਹਾ ਨੀ? ਜਦੋਂ ਇੱਧਰ ਆ ਜਾ ਉਹਦੀ ਰਿੰਗਣ ਲੱਗ ਜਾਂਦੀ ਹੈ, ਪਤਾ ਨਹੀਂ ਕੀ ਬਾਲਟੀ ਭਰੂਗੀ ਇਹ। ਦੁੱਧ ਦੇਣ ਵਾਰੀ ਕਦੇ ਲੱਤ ਮਾਰੀ, ਕਦੇ ਪੂਛ ਮਾਰੀ। ਇਹ ਲੈ, ਐਂ ਕਰ, ਇਹ ਤੂੰ ਚੱਕ ਕੇ ਛਿੱਟਿਆ ਰੂੜੀ ਤੇ, ਤੇ ਮੈਂ ਆਉਣੀ ਆ ਬੱਠਲ ਚ ਪਾ ਕੇ, ਥੋੜਾ ਜਿਹਾ ਰਹਿ ਗਿਆ।
ਇਹ ਰੇੜੇ ਚ ਪਾਉਣਾ ਨੀ ਆਪਾਂ ਨੇ ਹੁਣ?
ਨਾ, ਰਹਿਣ ਦੇ ਰੇੜੇ ਚ, ਫਿਰ ਤੈਨੂੰ ਪਤਾ ਬਾਪੂ ਜਿਆਦੇ ਬੋਲੂਗਾ, ਕਹੂਗਾ ਛਿੱਟਣ ਦੀਆਂ ਮਾਰੀਆਂ ਸਾਰਾ ਰੇੜੇ ਤੇ ਇਕੱਠਾ ਕਰ ਦਿੰਦੀਆਂ ਨੇ।
ਠੀਕ ਆ ਦੀਦੀ।
ਤੇ ਛਿੱਟੇ ਜਾ ਕੇ।
ਓਹੋ, ਆਏ ਆ ਜੀ ਫਿਰ ਮੱਥਾ ਆਪਣਾ ਜ਼ਰੂਰੀ ਹੁੰਦਾ ਨਾ, ਬਾਕੀ ਤੁਹਾਨੂੰ ਤੁਸੀਂ ਕੱਲ ਕਹਿਤਾ ਤੀ, ਆਪਾਂ ਉਵੇਂ ਕਰ ਲਈ ਗੱਲ।
ਹਾਂਜੀ।
ਓਹੋ, પણ ਕੀ ਕਹਿੰਦਾ, ਕੀ ਕਹਿੰਦਾ ਇਹ? ਨਾ ਮੰਗਰ ਰਹਿ ਤੂੰ, ਮੂਹਰੇ ਰਹਿ ਤੂੰ, ਮੰਗਰ ਰਹਿ ਬਾਈ, ਓਏ ਮੰਗ ਰਹਿ। ਛੜੇ ਛੜਾਕ ਬੰਦੇ ਦਾ ਕੀ ਕੰਮ ਆ ਇੱਥੇ? ਮੰਗ ਰਹਿ, ਲਾਈਨ ਚ ਰਹਿ।
ਭਾਬੀ ਕਹਿ ਰਿਹਾ ਵਾਂ।
ਹੈਂ?
ਭਾਬੀ ਕਹਿ ਰਿਹਾ ਵਾਂ।
ਨਹੀਂ ਨਹੀਂ, ਹਾਂ ਬਸ ਠੀਕ ਆ, ਆ ਜਾ। ਇੱਥੇ ਹੋਰ ਜਲੂਸ ਕਢਾਏਗਾ ਪਿੰਡ ਚ, ਮੈਂ ਤਾਂ ਕੌਣ ਛੜੇ ਖਾਏਗਾ, ਗੱਲ ਨਹੀਂ ਬਾਤ ਨਹੀਂ।
ਆ ਦੇਖ ਲੈ, ਕਿੰਨੇ ਵਾਰੀ ਕਹਿਤਾ, ਬਾਪੂ ਆ ਉਹ ਸਾਰਾ ਦਿਨ ਘਰੇ ਗੇੜੇ ਦਿੰਦਾ ਫਿਰਦਾ ਰਹੂਗਾ। ਆ ਤੇਰੇ ਵਾਲਾ ਬਾਈ ਆ, ਉਹ ਨਹੀਂ ਘਰੋਂ ਨਿਕਲਦਾ। ਮੈਂ ਕਿਹਾ ਬਾੜਾ ਸਮ ਮਾਰ ਦੋ, ਹੁਣ ਪਾਥੀਆਂ ਪੂਥੀਆਂ ਪੱਥ ਲਿਆ ਕਰਾਂਗੇ।
ਹੋਰ ਹੁਣ ਤਾਂ ਨਾਲੇ ਗਾਹਾਂ ਫਿਰ ਪਾਥੇ ਪੱਥਣ ਦੇ ਮੌਸਮ ਆ ਜਾਊਗੀ ਦੀਦੀ।
ਹੋਰ ਪਰ ਸੁਣਦੇ ਨਹੀਂ ਕੋਈ। ਲੈ ਲੱਕੜਾਂ ਵੀ ਐਂ ਗਲ ਗਈਆਂ, ਉਹ ਪਈਆਂ ਨੇ ਉਧਰ ਇੰਨੀਆਂ, ਉਹ ਨਹੀਂ ਘਰੇ ਲਾਈਆਂ ਹੈਗੀਆਂ। ਹੁਣ ਤੈਨੂੰ ਵੀ ਪਤਾ ਸਾਉਣ ਭਾਦੋ ਚ ਕਿੰਨਾ ਮੀਂਹ ਪੈਂਦਾ ਹੁੰਦਾ।
ਹੋਰ ਦੀਦੀ, ਤਾਂ ਹੀ ਤਾਂ ਸਾਰੇ ਆਹ ਖਰਾਬ ਹੋ ਗਈਆਂ ਲੱਕੜਾਂ ਨਾਲੇ ਪਾਥੀਆਂ। ਦੀਦੀ, ਮੈਂ ਤਾਂ ਇਹ ਕਹਿੰਦੀ ਸੀ, ਮੈਨੂੰ ਤਾਂ ਘਬਰਾਹਟ ਜੀ ਹੋਈ ਜਾਂਦੀ ਐ, ਸਿਰ ਜਾ ਘੁਕਣ ਲੱਗ ਗਿਆ, ਪਤਾ ਨਹੀਂ ਕਾਹ ਤੋਂ, ਪਤਾ ਨਹੀਂ ਗਰਮੀ ਜ਼ਿਆਦੇ ਹੈਗੀ।
ਹਾਂ, ਨਹੀਂ ਤੈਨੂੰ ਤਾਂ ਪਸੀਨਾ ਵੀ ਕਿੰਨਾ ਆ ਰਿਹਾ ਹੈਗਾ। ਚੱਲ ਤੂੰ ਐਂ ਕਰ, ਜੇ ਤੂੰ ਘਰੇ ਵਗ ਜਾ, ਚੱਲ ਮੈਂ ਆਈ ਤੇਰੇ ਨਾਲ।
ਹੋਰ, ਮੈਨੂੰ ਤਾਂ ਬਾਹਲੀ ਘਬਰਾਹਟ ਹੋ ਰਹੀ ਹੈ। ਲੈ ਜਾ ਤਾਂ ਸਲਾ ਮੈਂ।
ਹਾਂ, ਤੂੰ ਤੇਰੇ ਵਾਲਾ ਤਾਂਸਲਾ ਲੈ ਜਾ, ਮੈਂ ਚੱਕ ਲਿਆਉਂਗੀ।
ਠੀਕ ਹੈ ਦੀਦੀ।
ਹਾਂ, ਜਾ ਵਗ ਜਾ। ਐਂ ਕਰੀ, ਬੱਬੂ ਤੋਂ ਗੋਲੀ ਲੈ ਲਈ, ਚੰਗਾ?
ਠੀਕ ਹੈ ਦੀਦੀ।
ਹਾਂ, ਕੋਈ ਬੀਪੀ ਵਾਲੀ ਗੋਲੀ ਪਈ ਹੋਣੀ, ਬੀਪੀ ਨਾ ਵੱਧ ਘਟ ਰਿਹਾ ਹੋਵੇ, ਕਿਤੇ ਪੁੱਠੀ ਵੀ ਨਾ ਲੈ ਲਈ, ਬੀਪੀ ਵਧਿਆ ਨਾ ਹੋਵੇ, ਕਿਤੇ ਘਟੇ ਵਾਲੀ ਲੈ ਲਈ। ਇਹਨੂੰ ਕੀ ਹੋਗਾ ਚੰਗੀ ਭਲੀ ਨੂੰ? ਇੱਕ ਤਾਂ ਵਿਚਾਰੀ ਫਿਕਰਾਂ ਨੇ ਖਾ ਲਈ, ਕੀ ਕਰੇ ਵੀ, ਨਾ ਘਰ ਦੀ ਨਾ ਬਾਹਰ ਦੀ, ਨਾ ਉਧਰ ਦੀ ਨਾ ਇੱਧਰ ਦੀ, ਉਹ ਕੰਮ ਹੋ ਰਿਹਾ ਇਹਦੇ ਨਾਲ ਤਾਂ।
ਓਹੋ, ਧੁੱਪੇ ਵਾਲੀ ਐ, ਗਰਮੀ ਨੇ ਤਾਂ ਮੱਤ ਮਾਰ ਰੱਖੀ ਹੈਗੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਹੋ, ਮੈਂ ਐ ਕਹਿੰਦਾ ਸੀਗਾ, ਮੇਰੀ ਨਾ ਭੂਆ ਜੀ ਨੇ ਡਿਊਟੀ ਲਾਈ ਆ ਅ, ਵੀ ਤੁਹਾਡੇ ਰਿਸ਼ਤੇ ਦੀ ਗੱਲ ਬਾਰੇ।
ਅੱਛਾ।
ਹਾਂ।
ਤੇਰੀ ਡਿਊਟੀ ਲਾਤੀ ਹੈ?
ਹਾਂ ਹਾਂ, ਤੇ ਭੂਆ ਜੀ ਕਹਿੰਦੇ ਸੀਗੇ ਵੀ ਇਹ ਤੇਰੀ ਡਿਊਟੀ ਹੈ, ਵੀ ਇਹਦਾ ਰਿਸ਼ਤਾ, ਰਿਸ਼ਤੇ ਬਾਰੇ ਗੱਲ ਚੱਲੀ ਹੋਊ ਘਰੇ, ਚੱਲੀ ਹੋਊ ਗੱਲ।
ਹਾਂ। ਨਾ ਨਾ ਨਾ, ਮੈਨੂੰ ਤਾਂ ਲੋੜ ਨਹੀਂ ਰਿਸ਼ਤਿਆਂ ਦੀ। ਜੇ ਰਿਸ਼ਤਾ ਕਰਾਉਣਾ ਵੀ ਹੋਇਆ ਮੈਂ ਤਾਂ ਜਾਂ ਭੂਆ ਕਰੂਗੀ ਜਾਂ ਬਾਪੂ ਕਰੂਗਾ, ਠੀਕ ਆ? ਤੂੰ ਕੌਣ ਹੁੰਨਾ ਵਿੱਚ ਉਹੀ ਵਿੱਚ ਟੰਗਾਂ ਡਾਈ ਜਾਨਾ ਹੈਗਾ
ਤੂੰ ਤੂੰ ਮੇਰੀ ਗ- ਮੇਰੀ ਗ- ਮੇਰੀ ਗੱਲ ਕਿਉਂ ਨਹੀਂ ਸੁਣਦੀ ਹੈਗੀ? ਭੂਆ ਜੀ ਨੇ ਮੈਨੂੰ ਕਿਹਾ ਸੀ ਵੀ ਰਿਸ਼ਤਾ ਕਰਾ ਦੀ। ਮੈਂ ਨਾ ਮੁੰਡਾ ਦੇਖਿਆਗਾ, ਅ, ਮੁੰਡਾ ਜਮੀ ਬਸ ਅ, ਮੇਰੇ ਵਰਗਾ ਲਾਲਾ ਵੀ ਮੈ- ਮੈਨੂੰ ਲੁਕੋ ਲੈ ਵੀ ਉਹਨੂੰ ਕੱਢ ਲੈ, ਇਹੋ ਜਿਹਾ ਮੁੰਡਾ ਗਾ।
ਜੇ ਤੇਰੇ ਵਰਗਾ ਫਿਰ ਤਾਂ ਮੈਂ ਜਮੀ ਨਹੀਂ ਕਰਾਉਂਦੀ।
ਐ ਤਾਂ ਮੇਥੋਂ ਥੋੜਾ ਜਿਹਾ ਸ- ਸੋਹਣਾ ਵੀ ਆ ਐ ਤਾਂ।
ਨਾ ਨਾ ਨਾ।
ਹਾਂ।
ਜਿਵੇਂ ਦੇਖ ਭੂਆ ਕਰੂਗੀ, ਚਾਚੀ ਕਰੂਗੀ ਜਾਂ ਠੀਕ ਆ ਦੀਦੀ ਹੋਰੀ ਕਰਨਗੇ, ਬਾਪੂ ਹੋਰੀ, ਜਦੋਂ ਮੈਂ ਉਰੇ ਰਹਿਣੀ ਆ, ਠੀਕ ਆ, ਸਾਰਾ ਕੁਝ ਉਹੀ ਕਰਨਗੇ। ਤੇਰਾ ਇਹਦੇ ਵਿੱਚ ਕੀ ਲਾਗਾ ਦੇਗਾਗਾ? ਤੂੰ ਹੀ ਆ ਕੇ ਰਸਤੇ 'ਚ।
ਲਾਗਾ ਤੇ ਗਾ ਕਹਿੰਦੀ ਆ। ਲੈ ਮੈਂ ਉਹਨਾਂ ਦੇ ਘਰ ਦਾ ਜੀ ਆ ਇੱਕ, ਮ- ਮੈਂ ਵੀ ਜ਼ਿੰਮੇਵਾਰ ਬੰਦਾਗਾ। ਭੂਆ ਨੇ ਹੁਣ ਮੇਰੀ ਡਿਊਟੀ ਲਾਈ ਆਗੀ, ਉਹ ਤਾਂ ਮੈਂ ਪਕਾਉਂਗਾ। ਲੈ ਐਂ ਕਰ ਲੈ, ਮੈਂ ਤੇਰੇ ਨਾਲ ਇੱਕ ਫੋਟੋ ਖਿੱਚ ਲੈਣਾ, ਮੁੰਡੇ ਨੂੰ ਦਿਖਾ, ਮੁੰਡੇ ਨੂੰ ਦਿਖਾ ਦੂੰਗਾ।
ਬਸ ਬਸ, ਲੋੜ ਨਹੀਂ ਫੋਟੋ ਦੀ।
ਹਾਂ,
ਬੱਚ ਮੈਂ ਤਾਂ ਨਾ ਮਾਰ ਕੇ ਦੂਏ ਪਾਸੇ ਲਾ ਦੂੰ ਮੂੰਹ ਇੱਧਰ।
ਜੇ ਜੇ- ਜੇ ਤੂੰ ਚੱਲ ਐਂ ਗੁੱਸਾ ਕਰਦੇ, ਮੈਂ ਮੁੰਡੇ ਦਾ ਘਰ ਦਿਖਾ ਲਿਆਉਣਾ ਤੈਨੂੰ। ਘਰ- ਘਰ ਬਾਰ ਦੇਖ।
ਬਸ ਬਸ, ਲੋੜ ਨਹੀਂ ਘਰ ਦੇਖਣ ਦੀ।
ਅ- ਆਹੀ ਗੱਲਾਂ ਫਿਰ ਭੂਆ ਮੈਨੂੰ ਕੀ ਦੇ- ਦੇਖ ਲੈ ਫਿਰ, ਜੇ ਤਾਂ ਦੱਸ ਦੀ ਮੈਨੂੰ।
ਨਿਹਾਰ ਵਾਲਾ ਨਾ ਮੂੰਹ ਨਾ ਮਹਾਣਾ।
ਹੈਂ, ਦੱਸ ਦੇਗੀ? ਲੈ ਕਮਾਲ ਦੀ ਗੱਲ ਆ ਓਏ, ਇਹ ਤਾਂ ਵਾਲੀ ਤੇਜ਼ ਹੈ। ਮੈਨੂੰ ਲੱਗਦਾ ਬੋਧਿਆ ਗੱਲ ਬਣਨੀ ਨਹੀਂ ਹੈਗੀ। ਉਹ ਭੂਆ ਜੀ ਵੀ ਪਤਾ ਨਹੀਂ ਕਿੱਧਰ ਮੂੰਹ ਚੱਕ ਕੇ ਭਾਗੀ, ਵੀ ਤੂੰ ਮੇਰਾ ਰਿਸ਼ਤਾ ਤਾਂ ਕਰਾ ਜਾਂਦੀ।
ਆਇਆ ਨਾ ਮੱਥਾ ਤਾਂ ਤੜਕੇ ਵੀ ਟੇਕ ਲੈਂਦੇ ਜੀ, ਹੱਥ ਨੇ ਠੀਕ ਰਹਿੰਦਾ, ਮੌਸਮ ਠੰਡਾ।
ਸਹੀ ਗੱਲ ਆ, ਸਹੀ ਗੱਲ ਆ ਲੀਲੇ ਦੀ।
ਮੰਗਰ ਰਹੇਗਾ ਜਾਂ ਤੂੰ।
ਬਾਪੂ ਜੀ।
ਹੈ?
ਕਿੱਧਰ?
ਇਹ ਮੱਥਾ ਟੇਕਣ ਜਾਂਦੇ ਤੇ ਸੀ।
ਮੱਥਾ ਕਾਹਦਾ?
ਛਿਟੀਆਂ ਨੇ ਅੱਜ, ਮੱਥਾ ਮੱਥਾ ਟੇਕਣ ਜਾਂਦੇ ਸੀ।
ਹੋਰ ਇਹ ਖਾਲੀ ਬੱਠਲ ਲੈ ਕੇ ਸਾਡੇ ਮੱਥੇ ਲੱਗ ਗਈ।
ਹੋਰ ਮਤਾ ਬਾਲਾ ਬਹਿਮਾ ਕੁੜੀਏ ਮੜੀ ਕਰੀ ਗੱਲ।
ਨਹੀਂ ਬੀਬੀ, ਮੈਂ ਤਾਂ ਗੋਹਾ ਛਿੱਟ ਕੇ ਆਈ ਹਾਂ, ਹੁਣ ਮੈਨੂੰ ਕੀ ਪਤਾ ਹੈ?
ਚਲੋ ਜੀ ਚਲੋ, ਆ ਮੈਂ ਕ- ਸ- ਚੰਗੇ ਕੰਮ ਆ, ਉਹ ਨਹੀਂ ਪਾਇਆ
ਮੈਂ- ਮੇਰੀ ਗੱਲ ਸੁਣੋ।
ਹਾਂ।
ਮਾੜੀ ਜੀ ਮੇਰੀ ਗੱਲ ਸੁਣੋ। ਚੱਲ ਤੁਸੀਂ ਤਾਂ ਮਾੜੇ ਜਿਹਾ ਲੰਘ ਜਾਓ ਅੱਗੇ ਨੂੰ।
ਆਈ।
ਉਰੇ ਮੇਰੀ ਗੱਲ ਸੁਣ।
ਚੱਲ ਲੀਲੇ, ਪਤਾ ਚੱਲ ਓਏ ਹੋਰ।
ਖੜ ਜਾ, ਇੱਥੇ ਹੀ ਖੜ ਜਾ।
ਮੇਰੀ ਗੱਲ ਸੁਣ ਲੈ, ਆ ਜਿੰਨੇ ਪੈਰੀਂ ਆਏ ਹੋ ਨਾ, ਉਹਨੇ ਪੈਰੀ ਘਰੇ ਮੁੜ ਜਾ। ਨਹੀਂ ਇਹੋ ਜਿਹੀਆਂ ਛਟੀਆਂ ਖੜਾਉਂਗੀ, ਦੇਖ ਲੈ, ਜਨਮਾਂ ਜਨਮਾਂ ਤੱਕ ਯਾਦ ਰੱਖੇਗਾ।
ਤੂੰ ਕਿਉਂ ਮਚੇ?
ਵੇ ਤੇਰਾ ਬਾਈ ਜੇ ਤੇਰਾ ਬੇੜਾ, ਤੈਨੂੰ ਕਿੱਦੇ ਅਕਲ ਆਊਗੀ? ਕਿਉਂ ਨਹੀਂ ਤੇਰੇ ਬੁੱਥ 'ਚ ਕੋਈ ਗੱਲ ਵੜਦੀ ਹੈਗੀ? ਮੈਂ ਮੱਚਦੀ ਨਹੀਂ, ਲੋਕ ਦੇਖ ਲੈ ਆਂਢੀ ਗੁਆਂਢੀ ਕਿਵੇਂ ਖੜੇ ਨੇ ਬੀਹੀਆਂ 'ਚ।
ਇਹ ਮੇਰੀ ਤੇ ਖੁਸ਼ੀ ਹੈ, ਲੋਕਾਂ ਨੂੰ ਖੁਸ਼ੀ ਹੈ, ਮੇਰੇ ਪਾਪੇ ਦਾ ਵਿਆਹ ਹੋ ਗਿਆ।
ਹਾਂ ਦੇਖ ਲੈ, ਤੈਨੂੰ ਬਾਹਲੀ ਖੁਸ਼ੀ ਹੈ।
ਬੀਬੀ ਮਿਲੀ ਨੀ ਤੈਨੂੰ? ਬੀਬੀ ਮਿਲ ਗਈ, ਰੰਗਾ ਮੈਂ ਹੋ ਗਈ।
ਰੰਗਾ ਮਾਰ ਬੜੀ ਬੈਠੀ ਹੋਣਾ, ਵਿਆਹ ਹੋਣਾ ਇਹਦਾ ਵਿਆਹ ਹੋਇਆ, ਤੂੰ ਹੀ ਰੰਗਾਂ 'ਚ ਹੋ ਰਹੇਗਾ। ਇਹਨਾਂ ਨੂੰ ਕਹਦੇ ਘਰੇ ਮੁੜ ਚੱਲਣਗੇ, ਨਹੀਂ ਦੇਖ ਲੈ ਕਲੇਸ਼ ਹੋ ਜਾਊਗਾ ਘਰਿਆਂ 'ਚ।
ਮੈਂ ਤਾਂ ਕਹਿੰਦਾ ਮੌਸਮ ਖਰਾਬ ਹੋ ਗਿਆ,
ਲੈ ਜੂ ਨਾਲੇ ਹੋਰ ਲੈ ਜੂ।
ਖਾਲੀ ਖਾਲੀ ਬੱਠਲ ਲੱਗ ਗਿਆ ਮੱਥੇ ਊਂ ਵੀ ਤੇਰੇ
ਬੱਦਲ ਬਾਈ ਹੋ ਗਈ। ਹੋਰ ਚਲੋ, ਹਾਂ ਚਲੋ ਚੱਲ ਦੀਪੇ, ਕੋਈ ਨਾ ਘਰੇ ਭਗਤ ਅਦਾ ਊਂ ਐ ਊਂ ਆ ਗਈ ਤੀ। ਆਪਾਂ ਤਾਂ ਕਿ ਗਲਤ ਕਰਦੇ ਨਹੀਂ ਕੁਥਾ ਲੈ, ਆਪਾਂ ਤਾਂ ਹੁਣ ਪਿੰਡ 'ਚ ਤਾਂ ਫਿਰ ਹੀ ਸਕਦਾ ਬੰਦਾ ਯਾਰ ਕਿ ਨਹੀਂ?
ਹੋਰ
ਡਾਬਿਆਂ ਤੋਂ ਬਾਹਰ ਹੋ ਕੇ ਕਿੱਥੇ ਜਾਊ ਬੰਦਾ?
ਪਰਾਂ ਹਟੀ, ਪਰਾਂ ਹਟੀ, ਇਹ ਲਾਈਆਂ ਦੇ ਲਾਈਆਂ ਦੇ ਕਿ ਪਿਆਰੇ ਘਰੇ ਵਗ ਜਾ, ਘਰੇ ਵਗ ਜਾ, ਜੇ ਪੜੀ ਵਿਚਾਰ ਲੱਭਦੀ ਘਰੇ ਵਗ ਜਾ, ਵਧੀਆ ਰਹੇਗਾ।
ਘੱਗਰੀ ਪਾ ਲੈ।
ਨਾਲ ਫਿਰੀ ਜਾਂਦਾ ਨਾਲੇ ਜੜਾਂ 'ਚ ਦਾਤੀ, ਨਾਲ ਫਿਰੀ ਜਾਂਦਾ ਨਾਲੇ ਜੜਾਂ 'ਚ ਦਾਤੀ।
ਹਾਂ
ਲੈ ਦੇਖ ਲੈ, ਕੋਈ ਨਾ ਘਰੇ ਘਰੇ ਵਗ ਚੱਲ ਦੀਪੇ ਆਪਾਂ, ਚੱਲ ਕੋਈ ਨਾ ਆ ਜਾ,
ਘਰ ਪੱਟਤਾ ਇਹਨੇ ਆਪਣਾ।
ਹੋਰ ਉਹਨੇ ਘਰ ਪੱਟਦਾ, ਘਰ ਤਾਂ ਇਹਨੇ ਪੱਟਿਆ ਚੌਰੇ ਨੇ, ਆ ਜਿਹੜਾ ਫਿਰਦਾ ਮਗਰ ਮਗਰ।
ਕੋਈ ਨਹੀਂ ਕੋਈ ਨਹੀਂ, ਕਹਿ ਲੈਣ ਦੇ ਨੂੰ ਘਰੇ ਜਾ ਕੇ ਦੇਖਦਾ ਜਾ ਬਣਦੀ ਕੀ ਇਹਦੇ ਨਾਲ।
ਖਾਲੀ ਤਸਲਾ ਲੈ ਕੇ ਮੋਹਰੇ ਆ ਗਈ।
ਕੋਈ ਨਾ ਜੀ, ਫਿਰ ਕੀ ਹੋ ਗਿਆ?
ਹੋਰ ਹੋਰ ਬੀਬੀ।
ਹਾਂ।
ਮੈਂ ਅੰਦਰ ਵੀ ਦੇਖ ਆਈ, ਉੱਪਰ ਵੀ ਦੇਖ ਆਈ, ਕਿਤੇ ਦੀਂਦੇ ਹੀ ਨਹੀਂ ਹੈਗੇ। ਆ ਦੀਦੀ ਤਾਂ ਚੱਲ ਮੈਨੂੰ ਪਤਾ ਭਲਾ ਗੋਹਾ ਕੂੜਾ ਜਿਹਾ ਸਿੱਟਣ ਗਈ ਹੋਈ ਆ, ਤੇ ਸਾਡੀ ਵੱਡੀ ਜੋੜੀ ਕਿੱਧਰ ਵਗ ਗਈ? ਤੇ ਨਾ ਹੀ ਦੀਪਾ ਵੀਰਾ ਦੀਂਦਾਗਾ, ਨਾ ਹੀ ਕਿਤੇ ਮੈਨੂੰ ਉਹ ਦੀਂਦੀ ਆ ਗਈ। ਉਹ ਤਾਂ ਮੈਨੂੰ ਲੱਗਦਾ ਸੱਚ ਉਹਦੇ ਨਾਲ ਨਾ ਗਈ ਹੋਵੇ ਵੱਡੀ ਭੈਣ ਨਾਲ, ਗੋਹਾ ਕੂੜਾ ਜਿਹਾ ਕਰਾਉਂਦੀ ਉਹ ਕਹਿੰਦੀ ਉਹ ਚੱਲ ਕੱਲੀ ਕਰਦੀ ਆ। ਪਰ ਉਹ ਕਿੱਥੇ ਵਗ ਗਏ? ਇਹ ਕਿੱਧਰ ਨਿਕਲ ਗਏ? ਕਮਾਲ ਹੀ ਹੋਈ ਪਈ ਆ। ਲੈ ਬਾਪੂ ਦਾ ਹਜੇ ਕੱਲ ਵਿਆਹ ਹੋਇਆ ਤੇ ਅੱਜ ਐਡਾ ਲਵਾਰਸ ਹੋਇਆ ਫਿਰਦਾ, ਦੱਸ ਕੇ ਵੀ ਨਹੀਂ ਜਾਂਦਾ। ਚੱਲ ਦੇਖਦੀ ਆ। ਛੱਤੀ ਵਾਰ ਆਖਿਆ ਵੀ ਜਿਹੜੀ ਚੀਜ਼ ਜਿੱਥੋਂ ਚੱਕਦੇ ਆ ਉੱਥੇ ਰੱਖ ਦਿਆ ਕਰੋ। ਨਿਮੀਤ, ਉਹ ਬੜਾ ਟਾਈਮ ਲਾਇਆ ਈ ਕੁੜੇ।
ਦੀਦੀ ਆ ਪਿਆ ਤੁਹਾਡਾ ਬੱਠਲ, ਮੈਂ ਤਾਂ ਰਹਿੰਦੀ ਨਹੀਂ ਹੈਗੀ, ਮੈਂ ਤਾਂ ਜਾਊਂਗੀ, ਮੈਂ ਤਾਂ ਤਿਆਰ ਹੁੰਨੀ ਆ, ਕੱਪੜੇ ਪਾਉਣੀ ਆ ਬਸ।
ਓਹੋ, ਐਨੀ ਕਾਹਤੋਂ ਕਾਹਲੀ ਮਚਾਉਣੀ ਆ? ਮੈਨੂੰ ਗੱਲ ਤਾਂ ਦੱਸ ਦੇ ਵੀ ਕੀ ਹੋ ਗਈ। ਨਾਲੇ ਵੱਡੀ ਦੀਦੀ ਕਿੱਥੇ ਆ?
ਦੀਦੀ ਆਉਂਦੇ ਨੇਗੇ, ਮੈਂ ਤਾਂ ਆ ਗਈ ਸੀਗੀ ਉੱਥੋਂ ਬਾੜੇ ਚੋਂ। ਉਹ ਨਹੀਂ ਹੈਗਾ ਪਤਾ ਨਹੀਂ ਕੌਣ ਬੋਦਾ ਬੂਦਾ ਤੁਹਾਡੇ ਪਿੰਡ ਦਾ, ਮੈਨੂੰ
ਨੀ ਆਹੋ, ਸਾਡੇ ਪਿੰਡ ਦਾ ਹੀ ਆ, ਉਹਨੂੰ ਕੌਣ ਨਹੀਂ ਜਾਣਦਾ।
ਦੇਖੀ ਮੈਨੂੰ ਰਸਤੇ 'ਚ ਘੇਰ ਕੇ ਖੜ ਗਿਆ, ਮੈਨੂੰ ਕਹਿੰਦਾ ਮੈਂ ਤੇਰਾ ਰਿਸ਼ਤਾ ਕਰਾਉਣਾ ਗੱਲ।
ਹਾਂ, ਤੈਨੂੰ ਕਹਿੰਦਾ?
ਹਾਂ ਮੈਨੂੰ ਕਹਿੰਦਾ, ਮੈਂ ਕਿਹਾ ਜੇ ਮੈਂ ਰਿਸ਼ਤਾ ਕਰਾਉਣਾ ਹੁੰਦਾ ਵੀ ਫਿਰ ਮੈਂ ਉੱਥੇ ਨਾ ਰਹਿ ਜਾਂਦੀ, ਵੀ ਭਈ ਮੈਂ ਨਹੀਂ ਇਹ ਕੰਮ ਕਰਦੀ ਹੈਗੀ।
ਫੇਰ ਨੀ ਵਧੀਆ ਹੋਇਆ ਤੂੰ ਉਹਨੂੰ ਜਵਾਬ ਦੇਤਾ। ਆ ਜੇ ਕਿਤੇ ਤੂੰ ਭੁੱਲ ਭੁਲੇਖੇ ਕਹਿ ਦਿੰਦੀ ਵੀ ਚੱਲ ਤੂੰ ਮੇਰਾ ਰਿਸ਼ਤਾ ਕਰਾ ਦੇ, ਨੀ ਆਏ ਨਹੀਂ ਪਤਾ ਹੁਣੇ ਤੇਰੀ ਫੋਟੋ ਮੰਗਣ ਆ ਜਾਂਦਾ। ਨੀ ਭੈਣੇ ਮੇਰੀ ਗੱਲ ਸੁਣ ਲੈ, ਜੇ ਕਿਤੇ ਤੈਨੂੰ ਫੇਰ ਮਿਲ ਗਿਆ ਨਾ, ਉਹਦੀ ਗੱਲ 'ਚ ਨਾ ਆਈਂ। ਉਹਦੇ ਤਾਂ ਪੱਟੇ ਦਰਖਤ ਹਰੇ ਨਹੀਂ ਹੋਏ ਹੁਣ ਤੱਕ, ਆਪਦੀ ਉਹਦੀ ਨਿਕਲੀ ਫਿਰਦੀ ਆ, ਲੋਕਾਂ ਦੇ ਉਹ ਘਰ ਵਸਾਉਂਦਾ ਫਿਰਦਾ ਆ। ਸਾਡੇ ਵਾਲੇ ਬੁੜੇ ਦਾ ਵੀ ਨਾ ਇਸੇ ਨੇ ਕਰਿਆ ਕੰਮ ਸਾਰਾ।
ਦੀਦੀ ਫੋਟੋ ਵਾਲੀ ਗੱਲ ਤਾਂ ਤੁਹਾਡੀ ਸੱਚੀ, ਉੱਥੇ ਮੋਬਾਈਲ ਕਰਨ ਲੱਗ ਗਿਆ, ਕਹਿੰਦਾ ਫੋਟੋ ਖਿੱਚਦਾ, ਮੈਂ ਤਾਂ ਕਹਿਤਾ ਮੈਂ ਤਾਂ ਸਲਾ ਮਾਰੂ ਸਿਰ 'ਚ, ਮੈਂ ਕਿਹਾ ਫੇਰ ਹਟਿਆ, ਇੰਨਾ ਮੇਰੇ ਖੜੇ ਪੈ ਗਿਆ ਤਾਂ ਮੈਂ ਤਾਂ ਜਾਊਂਗੀ, ਮੈਂ ਨਹੀਂ ਰਹਿੰਦੀ ਹੈਗੀ ਦੀਦੀ।
ਹਾਂ, ਤੂੰ ਲਫੇੜਾ ਮਾਰਦੀ ਉਹਦੇ। ਓਹੋ, ਤੂੰ ਗੁੱਸਾ ਕਾਹਤੋਂ ਕਰਦੀ ਆ? ਅਸੀਂ ਹੈਗੀਆਂ ਨਾ, ਆ ਵੱਡੀ ਦੀਦੀ ਨੂੰ ਆ ਲੈਣ ਦੇ, ਫੇਰ ਮੈਂ ਦੱਸਦੀ ਆ ਵੀ ਬੋਦਾ ਆਹ ਕੁਛ ਕਰਦਾਗਾ। ਹੈ ਅਸੀਂ ਬੋਦੇ ਨੂੰ ਬਥੇਰਾ ਸਮਝਾਇਆ ਸੀ, ਬਥੇਰਾ ਸਮਝਾਇਆ ਸੀ ਵੀ ਸਾਡੇ ਬੁੜੇ ਨੂੰ ਨਾ ਚੱਕਾਂ ਦੇ, ਨਾ ਚੱਕਾਂ ਦੇ, ਹਟਿਆ ਨਹੀਂ, ਹੁਣ ਲੱਤਾਂ ਤੜਾਊਗਾ ਮੈਂ ਤੈਨੂੰ ਦੱਸਾਂ।
ਨਾ ਦੀਦੀ ਸਾ ਸਾਰੇ ਐਵੇਂ ਦੇ ਨੇ ਕਿ ਉਰੇ,
ਆ ਚੁੱਪ ਆ ਜਾ, ਚੁੱਪ ਕਰ। ਹੁਣ ਇਹ ਕਿੱਧਰੋਂ ਆਏ ਨੇ? ਇਹ ਕਿੱਥੇ ਜਾ ਕੇ ਆਏ ਨੇ?
ਮੈਨੂੰ ਤਾਂ ਪਤਾ ਨਹੀਂ ਦੀਦੀ, ਅਸੀਂ ਤਾਂ ਦੀਦੀ ਯਾਰ ਮੈਂ ਇਕੱਠੀਆਂ ਗਈਆਂ ਸੀਗੀਆਂ।
ਇਹ ਤਾਂ ਫਿਰ ਉਹ ਤਾਂ ਗੱਲ ਹੀ ਨਹੀਂ ਕਰੀ ਲੈ, ਸੌਂ ਦਬਾ ਲਾ ਕਿੱਡੀ ਮਰਜ਼ਾ ਨੇ, ਮਰਜ਼ੀ ਨੇ ਦਬਾ ਲਓ ਕਿੱਡਾ ਮਰਜ਼ੀ। ਚੱਲ ਮੱਥਾ ਟੇਕਣਾ ਪਤਾ ਉਰੇ ਟੇਕ ਲੈਣਾ ਭਈ, ਆਪਾਂ ਤਾਂ ਹਾਜ਼ਰ ਨਾਜ਼ਰ ਮੰਨ ਕੇ।
ਗੱਲ ਕੀ ਹੋ ਗਈ? ਕੀ ਗੱਲ ਹੋ ਗਈ? ਨਾਲ ਤੁਸੀਂ ਕਿੱਥੋਂ ਆਏ ਹੋ?
ਗੱਲ ਕੀ ਹੋਣੀ ਹੈ, ਗੱਠ ਜੋੜੇ ਦੀ ਸੁੱਖ ਦੇਣ ਜਾਂਦੇ ਤੇ ਬਾਬੇ ਤੇ ਮੱਥਾ ਟੇਕਣ ਜਾਂਦੇ ਤੇ ਅੱਧ ਵਿਚਾਲੋਂ ਮੋੜ ਕੇ ਲਈਆਂ।
ਤੇ ਅੱਧ ਵਿਚਾਲੇ ਕਾਹਤੋਂ ਆ ਗਏ?
ਆ ਤਸਲਾ ਲੈ ਕੇ ਖਾਲੀ ਮੋਰੇ ਮਿਲ ਗਈ।
ਮੱਥੇ ਲੱਗ ਗਈ, ਮੈਂ ਤਾਂ ਉਹੀ ਵਹਿਮ ਕਰਦਾ।
ਲੈ ਕਰਦੇ ਹੋ ਬਹਿਮ ਬਾਪੂ ਜੀ ਉਹੀ ਗੱਲਾਂ ਫਿਰ। ਹੁਣ ਅਸੀਂ ਕੰਮ ਵੀ ਨਾ ਕਰਕੇ ਗੋਹਾ ਕੂੜਾ ਵੀ ਨਾ ਸਿੱਟ ਗਏ।
ਨਾ ਨਾ ਨਾ, ਕੰਮ ਤਾਂ ਕਰ ਲਏ ਇਹਨਾਂ ਨੇ ਜਿਹੜੇ ਕਰਨੇ ਤੇ, ਹੁਣ ਐਸ਼ ਪਰਸਤੀਆਂ ਤੇ ਹੋ ਗਏ ਇਹ।
ਨਹੀਂ ਭੈਣੇ, ਪਹਿਲੇ ਤਾਂ ਮੈਨੂੰ ਇੱਕ ਗੱਲ ਦੱਸ, ਆਹ ਸਰਬਾਲੇ ਨਾਲ
ਇਹ ਚਮਚਾ ਹੈ, ਇਹਨੂੰ ਤਾਂ ਜਿੱਧਰ ਮਰਜ਼ੀ ਲਾ ਲਓ।
ਕੁੜੀਏ ਮੂੰਹ ਸੰਭਾਲ ਕੇ ਗੱਲ ਕਰ ਲੈ।
ਸੁੱਖਾਂ ਦੇਣੀਆਂ ਨੇ।
ਹਾਂ, ਉਹੀ ਤਾਂ ਗੱਲ ਹੈ, ਕੱਲ ਕੱਲ ਨੂੰ ਮੇਰੇ ਛੜ ਦੀ ਹੀਮ ਕੀਮ ਹੋ ਗਈ ਇੱਥੇ, ਕੋਈ ਮੂਹਰੇ ਲੱਗ ਜੂ ਵੱਡ ਬੜੇ ਦੀ ਢੁੰਚਰਾ, ਇਹਦਾ ਫੇਰ ਅਗਲਾ ਕੋਈ ਮੱਥਾ ਨਹੀਂ ਟੇਕਿਆ ਲੈ ਇੱਥੇ ਹੀ ਟੇਕ ਲੈਂਦੇ।
ਸਾਡਾ ਜਵਾਕ ਹੈ ਉਹ।
ਉਰੇ ਆ ਜਾਓ ਜੀ, ਉਰੇ ਆ ਜਾਓ, ਆਪਾਂ ਤਾਂ ਇੱਥੇ ਮੱਥਾ ਟੇਕ ਲੈਨੇ ਆ ਇੱਥੇ ਹੀ। ਇਹਦਾ ਫਿਰ ਹੁਣ ਮਨ ਚ ਸਰਦਾ ਹੋਣੀ ਚਾਹੀਦੀ ਬੰਦੇ ਦੇ। ਹੈਂ
ਯਾਰ ਇੱਕ ਡਿਊਟੀ ਰੱਖ ਦੀ ਬੇ, ਟੇਕ ਲੈ ਟੇਕ ਲੈ ਟੇਕ ਲੈ।
ਐਂ ਕਰ ਓਏ, ਤੇਲ ਚੱਕ ਲੈ ਸਰੋਂ ਦਾ।
ਕੋਈ ਗੱਲ ਨਹੀਂ ਪਰਮਾਤਮਾ ਤਾਂ ਨਾ ਇਸ ਧਰਤੀ ਦੇ ਕਣ ਕਣ ਵਿੱਚ ਆ।
ਉਹੀ ਤਾਂ ਗੱਲ ਹੈ, ਗੱਲ ਤਾਂ ਗਲਤ ਹੈ ਨਾ। ਐਂ ਫਿਰ ਪੱਲਾ ਫੜ, ਪੱਲਾ ਛੱਡੋ, ਪੱਲਾ ਨਾ ਛੱਡੋ।
ਆਹੋ ਪੱਲਾ।
ਮੈਨੂੰ ਹਾਕ ਨਾ ਮਾਰੋ, ਮੈਨੂੰ ਮੱਥਾ ਟੇਕ ਲੈਣ।
ਮੱਥਾ ਤਾਂ ਮੱਟੀ ਨੂੰ ਟੇਕੀ ਦਾ, ਖੁਰਲੀ ਨੂੰ ਕਾਹਤੋਂ ਟੇਕੀ ਜਾਣਾ?
ਆ ਮਾਲਕਾ ਸੁੱਖ ਰੱਖੀ, ਸੁੱਖ ਰੱਖੀ, ਸਮੱਤ ਬਖਸ਼ੀ ਦਾਤਿਆ ਲੋਕਾਂ ਨੂੰ, ਸਮੱਤ ਬਖਸ਼ੀ, ਢੁੰਜਰਾਂ
ਡੰਗਰ ਤਾਂ ਹੈਗੇ ਨੇ ਇਹ।
ਹੋਰ ਸਾਡੀ ਜੋੜੀ ਧਰ ਚੜਾਵੇ।
ਲਾਉਂਦੇ ਨੇ, ਢੁੰਜਰਾਂ ਲਾਉਂਦੇ ਨੇ। ਹਾਂ, ਜੋੜੀ ਨੂੰ ਜਰਦੇ ਨਹੀਂ ਇਹ, ਸਮੱਤ ਬਖਸ਼ੀ ਮੇਰਾ ਮਾਲਕਾ। ਕਿਹੜਾ ਹੋਰ ਟੇਕਦਾ ਲੱਗਦੇ ਹੱਥੋਂ ਤਾਂ।
ਤੁਹਾਡਾ ਬੇੜਾ ਬਹਿ ਜੇ ਤੁਹਾਡਾ ਹੋ ਜਾਂਦਾ।
ਲੈ ਦੇਖ ਲੈ, ਜੁੱਤੀਆਂ ਵੀ ਨਹੀਂ ਲਾਈਆਂ, ਆਈਏ ਮਾਰ ਪਹਿਲਾਂ।
ਆ ਲੈ।
ਆ ਚੱਕ ਭਾਈ, ਚੱਕ ਭਾਈ, ਬਸ ਇੰਨਾ ਕੁ ਕੰਮ ਤੀ, ਇਹ ਕੰਮ ਅਸੀਂ ਉੱਥੇ ਕਰਨਾ ਤੀ, ਜਿਉਂਦਾ ਰਿਹਾ। ਦੇਖ ਆਹ ਜਵਾਕ ਲਾਇਕ ਹੈ, ਇਹ
ਹੋਰ
ਇਹ ਜਿੱਤੂ ਜੰਗ।
ਜਵਾਕ ਲਾਇਕ ਹੈ ਸਾਡਾ।
ਹਾਂ, ਇਹ ਜੰਗ ਜਿੱਤੂ।
ਹਾਂ ਹਾਂ, ਜੰਗ ਜਿੱਤੂ, ਜੰਗ ਤਾਂ ਮੇਰੇ ਸਾਲੇ ਦੀ ਜਿੱਤੀ ਪਈ ਆ ਤਾਂ, ਜੰਗ ਤਾਂ ਆਹ ਖੜੀ ਆ, ਆਹ ਖੜੀ ਆ ਜੰਗ ਤਾਂ।
ਹਾਂ ਹਾਂ, ਜਿੱਤੂ ਪਈ। ਹਾਂ, ਜੇ ਆਪ
ਹਾਂ
ਆ, ਮੇਰੀ ਗੱਲ ਸੁਣ ਬਾਪੂ,
ਚੋਈ ਇਹਨੂੰ ਲਿਆਇਆ
ਹਾਂ,
ਆਪ ਤਾਂ ਤੂੰ ਜੰਗ ਜਿੱਤ ਲਈ, ਤੇ ਜਿਹੜੀ ਸਾਡੀ ਲੋਕਾਂ 'ਚ ਨੀਵੀਂ ਪਵਾਈ ਆ ਉਹਦੇ ਬਾਰੇ ਵੀ ਦੱਸ ਦੇ, ਕੀ ਜਵਾਬ ਦੇਵਾਂਗੇ ਲੋਕਾਂ ਨੂੰ?
ਨੀਵੀਂ ਹੈ ਜਾ ਦੀਪੇ, ਨੀਵੀਂ ਹੈ ਕੋਈ ਫੇਰ?
ਨਾ ਮੇਰੀ ਗੱਲ ਸੁਣ, ਇਹਨੇ ਜੱਗੋ ਵਾਲਾ ਕਰਾਵਾ ਕਰਾਇਆ।
ਚੱਲ
ਹਾਂ
ਮੇਰੀ ਗੱਲ ਸੁਣ, ਸਾਰੀ ਦੁਨੀਆ ਪੰਜ ਪੰਜ ਵਿਆਹ ਕਰਾਈ ਫਿਰਦੀ ਆ,
ਹਾਂ, ਮੇਰਾ ਸਾਲਾ ਪੰਤਾਲੀ, ਗੱਲ ਸੁਣ ਲੈ, ਪੰਤਾਲੀ ਸੌ ਦਾ ਬੱਬੂ ਨੂੰ ਦਿੱਤਾ ਪਸੌਰੀਏ ਨੂੰ ਗੱਡੀ ਦਾ।
ਨਾ ਆਹ ਟਾਈਮ ਆ।
ਹਾਂ, ਇਹ ਕਿਤੇ ਉਹੀ ਚੁੱਪ ਕਰਕੇ ਬੱਬੂ ਨੂੰ ਪਸੌਰੀਏ ਨੂੰ ਗੱਡੀ ਦਾ ਟਵੇਰਾ ਗੱਡੀ ਲੈ ਕੇ ਗਿਆ, ਆਪ ਉਹ ਆਇਆ ਨਹੀਂ ਵਿਚਾਰਾ, ਆਪ ਵਿਚਾਰਾ
ਕਿਹਨੂੰ ਦਿੱਤਾ? ਕਿਹਨੂੰ ਦਿੱਤਾ? ਅੱਛਾ, ਸੌ ਵਾਲਿਆਂ ਦੀ ਗੱਡੀ ਲੈ ਕੇ ਗਿਆ।
ਤੇ ਹੋਰ।
ਆਇਆ ਨਹੀਂ। ਹਾਂ,
ਹਾਏ ਮੈਂ ਮਰ ਜਾ ਲੈ।
ਮੈਂ ਤਾਂ ਕਹਿੰਦਾ ਤੂੰ ਮੈਨੂੰ ਦੇ ਦਸ ਹਜ਼ਾਰ ਰੁਪਏ, ਮੈਂ ਯੂਪੀ ਚ ਲਿਆ ਮੈਂ ਦੋ ਕੱਟੇ।
ਕੀ ਕਰਨੇ ਨੇ
ਆ ਦੇਖ
ਇਹ ਤਾਂ ਬਈ ਲੋੜ ਪਊਗੀ ਹੁਣ ਤਾਂ।
ਕੱਟੇ? ਕੱਟੇ ਤਾਂ ਮੇਰਾ ਸਾਲੇ ਉਹ ਵੇਚਣੇ ਨੇ ਯੂਪੀ ਵਾਲਿਆਂ ਨੂੰ, ਦੂਜੇ ਕਿਹੜੇ?
ਉਹ ਦੂਜੇ ਕਹਿੰਦਾ ਦੂਜੇ ਹੁਣ ਤਾਂ ਉਹ ਤਾਂ ਪਿਸਤੌਲ ਕਹਿੰਦਾ, ਹੁਣ ਤਾਂ ਲੜਾਈਆਂ ਵੀ ਹੋਣਗੀਆਂ।
ਆਹ ਇਹੋ ਜਿਹਾ ਕੰਮ ਨਹੀਂ, ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ ਇੱਥੇ, ਬਦਮਾਸ਼ੀ ਮੇਰਾ
ਹੋ ਦਮ ਨਿਕਲ ਗਿਆ, ਜਾ ਕੇ ਰਸਗੁੱਲੇ ਤੇ ਗੁਲਾਬ ਜਾਮਣਾ ਖਾਈਏ, ਚੱਲੀਏ।
ਇੱਥੇ ਹੋਰ ਜਾ ਜਾਂਦੀ ਕਰੇਗਾ ਕਿਸੇ ਦੀ ਸਾਲਾ ਕੱਟੇ ਬੱਸੀਆਂ ਦਾ ਕਿ ਨਹੀਂ ਬਈ?
ਨਹੀਂ ਮੇਰੀ ਗੱਲ ਸੁਣ, ਉਹਨੂੰ ਵਿਚਾਰਾ ਥੱਪੜ।
ਹੋ ਸਤਿ ਸ੍ਰੀ ਅਕਾਲ ਭੈਣ ਤੇਜ।
ਰਿਸ਼ਤੇਦਾਰ ਤਾਂ ਹੁਣ ਆਏ ਨੇ।
ਹੈ ਮੇਰੀ ਭੈਣ ਤੇਜ ਕੌਰ।
ਆਹੋ ਰਿਸ਼ਤੇਦਾਰ।
ਇਹ ਮੇਰਾ ਕਾਲਾ ਭਾਈ
ਸਤਿ ਸ੍ਰੀ ਅਕਾਲ ਜੀਜਾ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ।
ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਭਾਣਜੇ, ਸਤਿ ਸ੍ਰੀ ਅਕਾਲ।
ਇਹ ਭਾਈ ਮੇਰੀ ਗੱਲ ਸੁਣ ਲਓ।
ਆ ਝੋਲਾ ਫੜ।
ਨਾ ਤੁਹਾਡਾ ਮਲਿਆਰਾ ਲੱਗਦਾ, ਟੇਕੋ ਮੱਥਾ।
ਹਾਂ ਹਾਂ,
ਹਾਂ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਭਾਈ ਕੀ ਲੱਗਿਆ?
ਮਾਮਾ ਲੱਗਦਾ ਮਾਮਾ ਮਾਮਾ।
ਹਾਂ, ਮਾਮਾ ਲੱਗਿਆ
ਹਾਂਜੀ ਹਾਂਜੀ।
ਮਾਮਾ ਸਾਰਾ ਹੈ, ਮਾਮਾ ਸਾਰਾ ਤੁਹਾਡਾ।
ਇਹ, ਇਹ ਇਹਦਾ ਭਾਈ ਹੈ। ਹਾਂ,
ਹਾਂ ਹਾਂ ਕਰਾਤੀ।
ਦੱਸ ਤਾਂ ਸਾਰਿਆਂ ਨੂੰ ਇੰਟਰੋ ਕਰਾਤੀ।
ਕਰਾਉਣੀ ਆਏ ਤਾਂ ਕੀ ਕਹਿਣਾ।
ਹਾਂ ਵਾਹ, ਹੋ ਠੀਕ ਆ ਸਾਰਾ ਮਾਹੌਲ?
ਹਾਂ
ਹਾਂ
ਹਾਏ ਮੇਰੀ ਭੈਣ ਤੇਜ ਕੌਰ।
ਹਾਂ, ਫਿਰ ਆ ਜਾਓ, ਚਾਹ ਪਾਣੀ ਪੀ ਲੈਂਦੇ।
ਪੀ ਲੈ ਤੈਂ?
ਹਾਂ, ਮੈਂ ਤਾਂ ਪੀ ਜਾਂਦੀ ਆ।
ਇਹ ਤਾਂ ਹੋਰ ਹੋ ਗਈ ਗੱਲ ਕਾਲਿਆ, ਜੇ ਤੂੰ ਕਹੇ ਲੜਦੇ ਦੀ ਲੜਦੇ ਤਾਂ ਗੱਲਾਂ ਬਾਤਾਂ ਕਰ ਦਿੱਤੀ, ਮੱਥਾ ਟਿਕਾ ਕੇ ਲਿਆ, ਸਾਰਾ ਟੱਬਰ ਨਾਲ ਗਿਆ।
ਮੈਂ ਤਾਂ ਡਰ ਗਿਆ ਸੀ ਉਰੇ ਦੇਖ ਕੇ।
ਨਹੀਂ, ਆਹ ਤਾਂ ਸਾਰਾ ਟੱਬਰ ਨਾਲ ਗਿਆ ਹੋਣਾ। ਹਾਂ, ਨਾਲ ਗਿਆ ਸਾਰਾ ਟੱਬਰ।
ਹਾਂ, ਫੇਰ ਠੀਕ ਹੈ, ਚਲੋ।
ਆ ਜਾ ਵੀਰੇ ਅੰਦਰ ਤੂੰ।
ਹਾਂ, ਚੱਲ ਭੈਣੇ, ਆ ਜਾ।
ਹੋਰ ਚਲੋ ਚਲੋ।
ਆ ਹੁਣ ਲੜ ਵਾਲੇ ਤਾਂ ਨਹੀਂ ਕੋਈ ਟੈਨਸ਼ਨ, ਹੁਣ ਤਾਂ ਛੱਡ ਦਵਾਂ ਨਾ ਲੜ।
ਹੈਂ ਹੈਂ
ਛ- ਨਾ ਲੜ ਤਾਂ ਫੜ, ਪਹਿਲਾਂ ਛੱਡਿਆ ਹੋਇਆ ਸੀ ਆਪਣਾ।
ਹਾਂ,
ਹੋਰ ਲੜਦਾ ਫੜ
ਹੋਰ
ਆ,
ਲੈ ਭਾਈ।
ਲੜ ਨਾ ਛੱਡੀ, ਮਸਾਂ
ਮੈਂ ਕਿਹਾ
ਹੋਰ ਨਾ ਇਹਦਾ ਫਿਰ ਛੱਡ
ਫੜਿਆ ਇਹ।
ਆ, ਮੈਂ
ਛੜਾਈ ਤਾਂ ਨਹੀਂ
ਹਾਂ, ਚੱਲ ਭੈਣੇ।
ਤੇਰਾ ਸੁੱਖਾ ਖਾਦਾ ਹੋਇਆ ਤਾਂ ਤਕੜੀ ਨਾ ਥਾਪੜਾ ਮੈਂ ਫੇਰ ਮਾਰੂ।
ਆਹ, ਮੈਂ ਕਿਹਾ ਮੱਥਾ ਆਹ, ਮੈਂ ਕਿਹਾ ਹਾਂ,
ਨਹੀਂ ਲ- ਲੜ ਛੱਡ ਛੜਾਈ ਦਾ ਕਦੋਂ ਮਰਜ਼ੀ ਕਰ ਲੈ ਕਿ
ਹੋਰ
ਨਹੀਂ ਮੈਂ ਕਿਹਾ ਮੱਥਾ ਟੇਕ ਹੋ ਗਿਆ ਨਾ, ਹੁਣ ਲੜ ਛੱਡ ਦਿੰਨੀ
ਨਹੀਂ?
ਕੱਲ ਨੂੰ
ਆ।
ਨਾ ਨਾ ਇਹ ਤਾਂ ਸਵਾ ਮਹੀਨਾ ਜਿੰਨਾ ਚਿਰ ਉਹ ਨਹੀਂ ਹੁੰਦਾ, ਕੋਠੀ ਝਾੜ ਨਹੀਂ ਲੈ ਕੇ ਆਉਂਦਾ ਉਹਨਾਂ ਚਿਰ ਚੱਲੂ।
ਛੱਡ ਦੀ। ਹਾਂ, ਅੱਜ ਨਾ ਛੱਡੀ ਭੈਣ। ਹਾਂ, ਚੱਲ ਚੱਲ।
ਨੀ ਭੈਣੇ, ਨੀ ਭੈਣੇ, ਪਾ ਲਾ ਰੱਸਾ ਇਹਦੇ ਜੇ ਪੈਂਦਾ, ਇਹ ਤਾਂ ਸ਼ਰਮਾ ਵੇਚਣ ਵਾਲਿਆਂ ਵਾਂਗੂ ਬੈਠ ਗਿਆ, ਫੇਰ ਕਹੇਗੀ ਮਾਰਦੀ ਆ ਇਹਦੇ।
ਇੱਥੋਂ ਕੀ ਭਾਲਦਾ?
ਮੈਂ ਤਾਂ ਚੀਜੀ ਦੇਖਦਾ, ਮਾਮਾ ਲੈ ਹੁਣ।
ਮਾਮਾ ਲੈ ਕੇ ਛੱਕੂ ਭਾਲਦਾ ਮਾਮੇ ਵਾਲੀ ਚੀਚੀ।
ਵੇ ਮੇਰੀ ਗੱਲ ਸੁਣ ਲੈ, ਕਿਉਂ ਸਰਬਾਲਾ ਬਣਦਾ ਬੁੜੇ ਦਾ, ਕਾਹਤੋਂ ਘਰ ਉਜਾੜਦਾ? ਦੇਖ ਤਾਂ ਲੈ ਕਿੱਡੀ ਤੇਜ਼ ਆ, ਕੱਲ ਆਪ ਆਈ, ਅੱਜ ਭਾਈ ਆ ਗਿਆ ਬੈਗ ਲੈ ਕੇ।
ਕਿਉਂਕਿ ਰੌਣਕਾਂ ਲੱਗ ਗਈਆਂ, ਰੌਣਕਾਂ।
ਹਾਏ ਵੇ ਰੱਬਾ, ਮਾਰੇ ਦੇ।
ਪਲੇਗ ਦੇ ਜਾਣਾ ਬਣਿਆ ਰੌਣਕਾਂ ਦਾ।
ਤੈਨੂੰ ਤਲਾਕ ਦੂੰਗਾ।
ਦੇ ਦੇ।
ਹਾਂ, ਤੈਨੂੰ ਤਲਾਕ ਦੂੰਗਾ।
ਤੂੰ ਆਏ ਕਰ, ਆਏ ਕਰ, ਇੱਧਰ ਫੜਾ, ਦੇ ਤਲਾਕ, ਦੇ ਤਲਾਕ ਮੇਰੀ ਭੈਣ ਨੂੰ, ਦੇ ਤਲਾਕ, ਤੈਨੂੰ ਦੱਸਾਂ ਮੈਂ। ਆ ਜਾ। ਨਾ ਕੰਮ ਦਾ ਨਾ ਕਰਦਾ ਦੁਸ਼ਮਣ ਅਨਾਜ ਦਾ, ਜਦੋਂ ਜੀ ਕਰਦਾ ਤਲਾਕ ਦਊਂ, ਜਦੋਂ ਜੀ ਕਰਦਾ ਤਲਾਕ ਦਊਂ। ਆ ਜਾ, ਦੇ ਤਲਾਕ, ਤੈਨੂੰ ਦੱਸਾਂ, ਤੇਰੇ ਤੋਂ ਨਹੀਂ ਕੁਛ ਹੁੰਦਾ। ਨਹੀਂ ਪਾਵਾ ਲੈ ਚੱਕ ਤੇ ਪਾਸੇ ਪਾਸੇ ਭਾਨੇ ਦੇ।
ਨਹੀਂ ਮੈਨੂੰ ਆਇਆ ਜੇ ਲੱਤ ਬਾਂਹ ਟੁੱਟ ਗਈ ਮੈਨੂੰ ਸਾਹਮਣਾ ਪਊ, ਹੋਰ ਦੱਸ ਕੌਣ ਸਾਂਭੂ ਇਹਨੂੰ?
ਹਾਂ, ਨਹੀਂ ਪਿਆ ਤਾਂ ਸਾਂਭ ਲਾਂਗੇ, ਨਹੀਂ ਪਿਆ ਤਾਂ ਸਾਂਭ ਲਾਂਗੇ, ਇੱਥੇ ਸਰਬਾਲਾ ਬਣ ਜਾਂਦਾ, ਇਹ ਨਹੀਂ ਬਰਦਾਸ਼ਤ ਹੁੰਦਾ।
ਬਿਮਾਰੀ ਪੈਣਾ ਇਹਨੂੰ ਕਾਹਨੂੰ ਫਰੋਲ ਦਾ ਕੀ ਪਤਾ ਕੀ ਹੋਣਾ, ਬੰਬ ਨਾ ਹੋਵੇ ਕੋਈ ਵਿੱਚ।
ਹਾਂ ਆ ਜਾ, ਆ ਜਾ ਭੈਣ, ਹਜੇ ਤੇਰਾ ਮਸਲਾ ਵੀ ਹੱਲ ਕਰਨਾ ਹੈ।
ਆ ਜਾ ਆ ਜਾ।
ਆਹਾ ਪਾਵਾ ਨਾ, ਆਹਾ ਪਾਵਾ ਜਿਹੜਾ ਤੇਰਾ ਵਿਚੋਲਾ ਬਣਨ ਨੂੰ ਫਿਰਦਾ, ਉਹਦੇ ਹੱਡ ਕੁੱਟੂ ਇਹਦਾ ਨਾ ਦੇਖੀ।
ਦੀਦੀ ਤਾਂ ਸਾਰੇ ਹੀ ਇਹੋ ਜਿਹੇ ਨਾ, ਲੈ ਕਹਿੰਦਾ ਇਹਨੂੰ ਤਲਾਕ ਦੇਊ, ਮੈਨੂੰ ਲੱਗਦਾ ਇਹ ਨਾ ਕਿਤੇ ਵਿਆਹ ਹੋਰ ਕਰਾਉਣ ਨੂੰ ਫਿਰਦਾ ਹੋਵੇ।
ਨੀ ਭੈਣੇ ਆ ਬਾਈ ਉੱਤੇ ਆ ਪਿਆ, ਤੂੰ ਪੁੱਛਣਾ, ਮੈਂ ਤਾਂ ਆਪ ਜਿੱਦੇ ਦੀ ਆਈ ਆ ਨਾ ਚੱਕਰਾਂ 'ਚ ਹੀ ਪਈ ਫਿਰਦੀ ਆ। ਆ ਜਾ ਚੱਲ ਗਏ, ਆ ਜਾ।
ਆ ਜਾ।
ਕਾਲਾ ਕਿਵੇਂ ਹੇਰ ਬਾਜਾ ਕਰੀਏ ਨਾ, ਬਹਿ ਜਾਗਾ ਬਗਾਨੇ ਡੰਗਰ ਵਾਂਗੂ।
ਨਾ, ਮੈਂ ਤਾਂ ਸ਼ੁਕਰਾਨਾ ਕਰ ਰਿਹਾ ਸੀ ਪਰਮਾਤਮਾ ਦਾ ਜਿਹਨੇ।
ਚੱਲ ਬਹਿ ਜਾ, ਬਹਿ ਜਾ। ਹੋਰ
ਹਾਂ ਭੈਣੇ,
ਆ ਕਿਵੇਂ ਆਉਂਦਾ ਭੱਜਿਆ ਇਹਦਾ? ਬਹਿ ਜਾ, ਬਹਿ ਜਾ। ਹੋਰ ਪਾਣੀ ਮੰਗਾਉਣਾ ਕੋਈ ਨਾ।
ਹਾਂ, ਪਾਣੀ ਹੋਰ ਤੇਜ ਠੀਕ ਠਾਕ ਜਮਾ।
ਕਿਉਂ ਹੋਇਆ ਕਰਾਇਆ ਖਾਲਸਾ?
ਨਾ ਨਾ, ਬੈਗ ਦੀ ਰੱਖੀ ਹੈ ਮਾਮੇ ਦੀ।
ਹੋਰ ਬੈਗ 'ਚ ਤਾਂ ਇਹ ਕਿਹੜਾ ਸ- ਸੰਦੂਕ
ਹਾਂ, ਆ ਮੇਰਾ ਪੁੱਤ
ਲੈ ਮਾਮੇ,
'ਚ ਟੂਮਾ ਲਿਆ ਚੱਕ ਕੇ।
ਇਹ ਲਿਆ ਪੁੱਤ।
ਹਾਂ, ਮੈਂ ਜਮਾ ਸਾਂਭ ਕੇ ਰੱਖ।
ਵਾਹ ਵਾਹ ਮੇਰਾ ਪੁੱਤ। ਹੋਰ ਭੈਣੇ, ਜੀ ਲੱਗ ਗਿਆ ਜਮਾ?
ਕੀ ਕਹਿੰਦੀ?
ਹਾਂਜੀ, ਲੱਗ ਗਿਆ ਵੀਰੇ।
ਹੋਰ ਇਹਦਾ ਮੱਥਾ ਮੁੱਥਾ ਟੇਕ ਕੇ ਆਈ ਦੀ, ਮਾਂ ਚੱਲ ਜਿਹੜੇ ਕਾਰ ਵਿਹਾਰ ਹੈਗੇ ਨੇ ਕਰਾਈਏ।
ਚੱਲ ਜ਼ਰੂਰੀ ਆ, ਆਪਣੇ ਤਾਂ ਜ਼ਰੂਰੀ ਨੇ ਇਹ ਵੱਡ ਵਡੇਰੇ ਪੂਜਣੇ ਤਾਂ।
ਆਹੋ ਆਹੋ। ਹੋਰ
ਹਾਂ।
ਹਾਂ ਭਾਈ।
ਮੈਂ ਤਾਂ ਇਹ ਪੁੱਛਦੀ ਸੀਗੀ ਵੀ ਕੱਲ ਤਾਂ ਇਹ ਵਿਆਹ ਕੇ ਆਏ ਨੇਗੇ ਤੇ ਮਾਮਾ ਜੀ ਅੱਜ ਹੀ ਆਏ ਨੇ।
ਹਾਂ ਹਾਂ, ਕੀ ਗੱਲ, ਮਾਮਾ ਤੈਨੂੰ ਕਹਿੰਦਾ ਕੁਛ?
ਨਹੀਂ ਕਹਿੰਦਾ ਕੁਛ ਨਹੀਂ, ਵੈਸੇ ਹੀ ਪੁੱਛਿਆ ਸੀ।
ਫੇਰ ਇਹਨੂੰ ਦੱਸ ਦੇ ਮਾਮਾ ਭਾਈ ਇਹਦਾ ਕਿਵੇਂ ਇਹ ਵਕੀਲ ਹੈ, ਆਪਣੇ ਪਿੰਡ ਦੀ ਕੁੜੀ ਹੈ ਇਹ।
ਹੋਰ ਜੱਜ ਸੈਸ਼ਨ ਦੇ ਮੂਹਰੇ ਇਹੀ ਬਹਿੰਦੀ ਆ ਕੁਰਸੀ ਢਾ ਕੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਜੱਜ ਵੀ ਆ ਗਏ ਹੁਣ, ਜੱਜ ਸਾਹਿਬ ਵੀ ਆ ਗਏ।
ਹੈਂ? ਹਾਂ, ਇਹ ਜੱਜ ਸੈਸ਼ਨ ਦੇ ਮੂਹਰੇ ਬਹਿੰਦੀ
ਹਾਂ
ਪਤਾ ਕੀ ਗੱਲ ਹੈ ਕਿ ਉਹ ਮੁੜਮੀ
ਆ ਇਹ ਵਕੀਲ।
ਹਾਂ,
ਗੱਡੀ ਨਾਲ ਨਹੀਂ ਆਉਂਦਾ ਹੁੰਦਾ ਭਾਈ, ਕੱਲ ਆਇਆ ਨਹੀਂ ਹੋਣਾ, ਭੁੱਲ ਭੱਲ ਗਿਆ ਹੋਣਾ।
ਅੱਛਾ,
ਕੱਲ ਇਹ ਕਹਿੰਦਾ ਹਲਵਾਈਆਂ ਨੇ ਘੇਰ ਲਿਆ ਮੈਨੂੰ, ਪੈਸੇ ਵਿਚਾਰੇ ਤੋਂ ਦਿੱਤੇ ਨਹੀਂ ਗਏ, ਕਦੇ ਤੇ ਦੀ।
ਹਾਂ ਹਾਂ, ਤਾਂ ਕਰਕੇ ਫਿਰ ਅੱਜ ਆਇਆ।
ਨਾ ਹੁਣ ਪਾਣੀ ਪੂਣੀ ਪਿਆਉਣਾ ਮੇਰੇ ਭਾਈ ਨੂੰ ਕਿ ਨਹੀਂ?
ਨਾ ਮੈਂ ਲੇਟ ਹੋ ਗਿਆ ਸੀਗਾ ਜੀ।
ਹਾਂ ਹਾਂ, ਲਿਆਉਣੇ ਬੀਬੀ ਜੀ।
ਲਿਆਓ ਜੀ ਲਿਆਓ।
ਅਹ, ਅਹ, ਬੀਬੀ ਦਾ ਉਹ ਚੱਲ ਚੱਲ
ਇਹਨਾਂ ਨੂੰ ਮਾੜਾ ਜਿਹਾ ਖਿੱਚ ਕੇ ਰੱਖੀ, ਹਾਂ, ਜਿਹੜੇ ਹਿਸਾਬ ਨਾਲ ਵਿੜਕਾਂ ਹੀ ਆ।
ਪਾਣੀ
ਚੰਗਾ।
ਓ
ਹਾਂ
ਬੀਬੀ ਤੇਜ਼ ਕਰੋ। ਹਾਂ, ਨਿੰਬੂ ਵਾਲਾ ਪਾਣੀ ਕਿ ਸਿੰਪਲ ਪਾਣੀ?
ਪਹਿਲਾਂ ਸਿੰਪਲ ਹੀ ਲਿਆ ਦੋ।
ਹਾਂ,
ਮੈਂ ਐ ਪੁੱਛਦੀ ਸੀ ਮਾਮਾ ਜੀ, ਤੁਸੀਂ ਚਾਹ ਲਓਗੇ ਕਿ ਕੌਫੀ ਲਓਗੇ?
ਹਾਂ ਬਿੱਲੇ,
ਪਹਿਲਾਂ ਪਾਣੀ ਲਿਆ ਦੋ।
ਪਹਿਲਾਂ ਹਾਂ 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 ਹਾਂ, ਕੋਈ ਨਹੀਂ, ਪਾਣੀ ਲਿਆ ਦਿਓ
ਪੁੱਛਣਾ ਤਾਂ ਫਰਜ਼ ਬਣਦਾ ਹੀ, ਪਹਿਲੀ ਵਾਰ ਮਿਲੇ ਆ।
ਵਗ ਜਾ ਭਾਈ, ਤੈਨੂੰ ਦਸ ਵਾਰੀ ਕਹਿਤਾ, ਸੋਨੇ ਡੰਗਰ ਵਾਂਗੂ ਜਿੱਧਰੋਂ ਮੋੜੀ
ਫਿਰ ਪੀ ਲਾਂਗੇ। ਹਾਂ
ਬਾਪੂ ਜੀ,
ਉਧਰ ਹੀ ਜਾਂਦੀ ਹੈ।
ਹਾਂ,
ਬਾਪੂ ਜੀ ਗਰਮ ਨਾ ਹੋਇਆ ਕਰੋ, ਜਦੋਂ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ, ਦੇਖੋ ਉਹਦੀ ਚੁਆਇਸ ਪੁੱਛਣਾ ਤਾਂ ਆਪਣਾ
ਨਾ
ਹਾਂ, ਨਹੀਂ ਸਹੀ ਗੱਲ।
ਫਰਜ਼ ਹੈ,
ਕੀ
ਕੋਈ ਨਹੀਂ, ਪਾਣੀ ਲੈ ਕੇ ਆਓ ਪਹਿਲਾਂ।
ਤਾਂ ਪੁੱਛਿਆ ਜੀ।
ਚਲੋ
ਕੀ ਪੁੱਛਣਾ?
ਕੀ
ਪਾਣੀ ਠੰਡਾ ਲੈ ਕੇ ਆਉਣਾ ਕਿ ਸਿੰਪਲ ਪਾਣੀ?
ਵੀ ਮਰਜੀ ਕੀ ਪੀਉ
ਹਾਂ
ਐਂ ਕਰੋ ਤੁਸੀਂ ਬੈਠੋ, ਮੈਂ ਆਪੇ ਲਿਆਉਣਾ ਸਾਰਾ ਕੁਝ।
ਭਾਬੀ ਬਾਬ
ਨਹੀਂ ਤੁਸੀਂ ਬਹਿ ਜਾਓ।
ਆ ਸਰਦਾਰ ਜੀ ਬੈਠੋ ਬੈਠੋ,
ਨਹੀਂ
ਮੈਂ ਲਿਆਉਂ ਬਾਪੂ, ਮੈਂ
ਸਰਦਾਰ ਜੀ ਬੈਠੋ।
ਯਾਰ, ਗੱਲ ਹੈ ਕੋਈ ਮੇਰੇ ਛੜੇ ਦੀ ਮੁੜਕੜ ਐ ਫਲਾਨਾ ਆ ਚਾਹੀਦਾ ਆ, ਜਾਂ ਇੱਥੇ ਅਸੀਂ ਹੋਟਲ ਤੇ ਆਏ ਆ,
ਲਿਆਉਂ, ਮੈਂ ਲਿਆਉਂ।
ਸੂਹਾਂ ਲੈਂਦੀਆਂ ਵੇ, ਕੀ ਗੱਲਾਂ ਕਰਦੇ ਆ, ਸੂਹਾਂ ਲੈਂਦੀਆਂ।
ਹੋਟਲ ਤੇ ਆਏ ਅਸੀਂ ਇੱਥੇ।
ਤਾਂ ਬਿੜਕਾਂ ਬਾਹਲੀਆਂ ਲੈਂਦੀਆਂ ਨੇ
ਆਹਾ ਬਾਪੂ ਜੀ, ਪਾਣੀ ਫਰਿੱਜਾਂ ਵਾਲਾ ਲਿਆਵਾਂ ਕਿ ਘੜੇ ਵਾਲਾ?
ਹਾਂ ਖੜ ਜਾ, ਮੈਂ ਦੱਸਦਾ, ਖੜ ਜਾ, ਖੜੋਗਾ ਇੱਥੇ ਫਿਰ ਮੇਰੇ ਛੜੇ ਜਾਣ ਜਾਣ ਛੇੜਦੇ ਨੇ ਲੈ ਕਾਲਿਆ।
ਨਾ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਇਹ ਨੇ, ਇਹ ਦੋ ਚਾਰ ਦਿਨ ਨਹੀਂ ਕੱਟਣ ਦੀਆਂ ਤੈਨੂੰ। ਗੱਲ ਸੁਣ ਲਾ ਤੇਜੂ, ਖਿੱਚ ਕੇ ਰੱਖੀ ਨਾ ਤੂੰ।
ਹਾਂ, ਇਹ ਤਾਂ ਤੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਤੱਕਲੇ ਵਾਂਗੂ ਪਹਿਲਾਂ ਹੀ ਸਿੱਧੇ ਕਰੇ ਹੋਏ ਨੇ।
ਹਾਂ
ਇਹ ਤਾਂ ਮੈਨੂੰ ਸਰਦਾਰ ਜੀ ਨੇ
ਮਾਮਾ ਜੀ ਬੇ
ਨਾ,
ਸਮਝਾਤਾ।
ਮਾਮਾ ਜੀ, ਮਾਮਾ ਜੀ ਬੇਚਿੰਤ ਹੋ ਜੋ, ਨਾਲ ਆ ਜਮਾ,
ਇਹ ਤਾਂ ਬੰਦਾ ਵਧੀਆ ਯਾਰ।
ਹਾਂ ਨਾਲ ਹਾਂ,
ਠੀਕ ਹੈ, ਠੀਕ
ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਬਾਪੂ ਜੀ, ਮੈਂ ਨਾ ਐ ਪੁੱਛਦੀ ਸੀਗੀ
ਹਾਂ, ਠੀਕ ਹੈ ਜੀ, ਇਹੀ ਹੁੰਦਾ।
ਖੜ ਜਾ, ਦੁਬਾਰੇ ਬੋਲੀ।
ਵੀ
ਹਾਂ
ਮੈਂ ਨਾ ਬਾਪੂ ਜੀ ਐ ਪੁੱਛਦੀ ਸੀ ਵੀ ਮਾਮਾ ਜੀ ਆਏ ਆ ਨਾ ਹੁਣ, ਤੇ ਮਾਮਾ ਜੀ ਦੀ ਗੱਡੀ ਕਿਤੇ ਬਾਹਰ ਤਾਂ ਨਹੀਂ ਖੜੀ?
ਹਾਂ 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 ਜੀ,
ਵੀ ਤੁਹਾਨੂੰ ਪਤਾ ਸੁੱਖ ਨਾ ਪਿੰਡ 'ਚ ਟਰਾਲੀ ਟੱਪਾ ਬਾਲਾ ਲੰਘਦਾ, ਤੇ ਵਿੱਚ ਨਾ ਵੱਜੇ ਕੁਛ।
ਐਂ ਕਰ, ਠੀਕ ਆ, ਇਹ ਤਾਂ ਤੇਰੀ ਬਾਈ ਸਿਆਣੀ ਗੱਲ ਐ, ਸਿਆਣੀ ਗੱਲ ਐ।
ਹਾਂਜੀ।
ਇਹਨੂੰ ਚਾਬੀ ਦੇ ਦੇ ਗੱਡੀ ਦੀ, ਆਪੀ ਨਾਲੇ ਦਾ ਪਿੰਡ ਚ ਗੇੜਾ ਦੇ ਆਊ ਇਹ ਗੱਡੀ ਤੇ, ਨਾਲੇ ਇਹਨੂੰ ਅੰਦਰ ਲਾ ਦੂ ਗੱਡੀ ਨੂੰ। ਆ ਨਹੀਂ ਚਾਬੀ
ਬਾਪੂ ਜੀ ਨਹੀਂ, ਮੈਂ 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 ਨਹੀਂ
ਆ ਲੈ ਲੈ ਚਾਬੀ ਲੈ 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 ਚਾਬੀ।
ਨਹੀਂ ਫੜ, ਨਹੀਂ ਨਹੀਂ
ਜੀ ਪੀਣਾ ਤੁਸੀਂ।
ਕਿਹੜਾ ਨੰਗੇ ਮਾਮਾ, ਮਾਮਾ ਨੰਗੇ,
ਫੜ ਤਾਂ ਲੈ, ਉਹ ਆ ਲੈ ਚਾਬੀ ਦੇਵਾਂ। ਖੜ ਜਾ, ਮੈਂ ਚਾਬੀ ਫੜਾ ਕੇ ਆਉਣਾ।
ਇਹਨੂੰ ਐ ਕਰੀ,
ਮਾਮਾ ਨੰਗੇ।
ਅ, ਸਰਦਾਰ ਜੀ ਤੁਸੀਂ ਕੰਧਾਂ ਕੋਠੇ ਕਿਉਂ ਟੱਪੀ ਜਾਂਦੇ ਆ?
ਮੇਰੀ ਸੁਣ ਲੈ,
ਆ ਜਾਓ।
ਕਾਹਨੂੰ ਯਾਰ ਜਮੀ ਸ਼ਰਮ ਲਾ ਰੱਖਿਆ ਇਹਨਾਂ ਨੇ ਯਾਰ,
ਗੱਲ ਸੁਣ ਲੈ ਉਰਾਂ, ਮੇਰੀ ਗੱਲ ਸੁਣ
ਲੈ
ਇਹਦਾ ਪੱਡ ਹੋ ਜਾਣਾ ਤੇਜਾ, ਵਧੀਆ ਰਹਾਂਗੇ।
ਤੇਜ, ਜੇ ਪੰਜ ਤਿੰਨ ਕਰੂਗੀ ਨਾ ਆਹ ਗੋਲੀਆਂ ਚਲਾ ਦੀ ਪੈਨ ਦੇ ਪੜਾਕੇ ਬਸ ਬਸ ਤੂੰ ਚਲਾ ਦੀ, ਫੇਰ ਕਰਦੀ, ਬਾਕੀ ਮੈਂ ਆਪੇ
ਇਹ ਕਾਹਦੀਆਂ ਗੋਲੀਆਂ?
ਕਾਹਦੀਆਂ ਦੇਤੀਆਂ ਇਹ ਤਾਂ ਐ ਕਾਲੇ, ਕਾਹਦੀਆਂ ਦੇਤੀਆਂ?
ਸਾਂਭੂ। ਆ ਬਾਈ ਬਾਈ ਜਾਓ ਭਾਜੀ, ਬਾਈ ਜਾਓ, ਆ ਜਾਓ ਬਾਈ ਜਾਓ, ਗੱਡੀ ਚਾਬੀ ਫੜਾ ਦਿਓ ਜੀ, ਬਾਈ ਜਾਓ ਭਾਜੀ, ਬਾਈ ਜਾਓ,
ਬਾਈ ਜਾ, ਲੈ ਗੱਡੀ ਦੀ ਚਾਬੀ ਫੜ ਲੈ, ਜਾਂ ਪਾਣੀ ਪੂਣੀ ਨੂੰ ਕਹਿ ਕੇ ਆਵੋ ਤੂੰ।
ਡਰੀ ਨਾ।
ਸੂਹਾਂ ਲੈਂਦੀਆਂ ਕੋਲ ਖੜ ਖੜ ਵੇ,
ਹਾਂ ਬਿੜਕਾਂ
ਆਹੋ ਉਹਦਾ
ਕੀ ਭਾਈ ਨਾਲ ਗੱਲਾਂ ਕਰਦੀ ਆ, ਕੀ ਸਰਦਾਰ ਜੀ ਨਾਲ ਗੱਲਾਂ ਕਰਦੀ ਆ।
ਮੇਰੀ ਤਾਂ ਗੱਲ ਸੁਣੋ ਵੀ ਆਪਾਂ ਤਾਂ ਜਦੋਂ ਤੁਹਾਡੇ ਨਾਲ ਆ ਕਿ ਨਹੀਂ।
ਸਾਡੀ ਦੋਹਾਂ ਦੀ ਤਾਂ ਇੱਕ ਗੱਲ ਐ।
ਹਾਏ ਹਾਏ, ਸ਼ੁਕਰ ਹੈ, ਸ਼ੁਕਰ ਹੈ।
ਲੈ ਫਿਰ ਇੱਕ ਹੋਵੇ ਨਾ, ਤੁਸੀਂ ਮੇਰੀ ਪਤਨੀ, ਮੈਂ ਤੁਹਾਡਾ ਪਤਨਾ।
ਹਾਂ, ਪਤਨਾ ਨਹੀਂ ਪਤੀ।
ਹਾਂ
ਹਾਂ ਸੱਚ ਪਤੀ ਭਾਈ,
ਹਾਂ,
ਮੈਂ ਮੈਂ ਸਾਰਾ ਕੁਝ ਦੇਖ ਰੱਖ ਕੇ ਮੈਂ ਤੇਜ ਕੌਰ ਨਾਲ ਬੰਦਾ ਕਿਹੜਾ ਪਰਫੈਕਟ ਲੱਗੂਗਾ, ਉਹੀ ਕਰਿਆ ਸੀਗਾ।
ਫਿਰ ਆਪਾਂ ਹੁਣ ਗੱਲ ਤਾਂ ਉਹੀ ਆ ਨਾ।
ਦੇਖ
ਮੇਰੀ ਗੱਲ ਸੁਣ ਲੈ ਭਾਈ, ਤੇਰਾ ਉਹ ਡੰਗਰਾਂ ਵਾਲਾ ਅੱਡਾ ਹੈ, ਆਪਦਾ ਦਿਨ ਰਾਤ ਉੱਥੇ ਹੀ ਰਹਿ, ਇੱਧਰ ਨਾ ਆਉਣ ਦੀ ਲੋੜ ਨਹੀਂ।
ਨਾਲੇ ਵੀਰ ਥੋੜੀ ਆਪਣੀਆਂ ਭੈਣਾਂ ਵਾਸਤੇ ਮਾੜੇ ਸੋਚਦੇ ਹੁੰਦੇ ਆ।
ਹਾਂ ਠੀਕ ਹੈ।
ਲੈ ਡੰਗਰਾਂ ਕੰਨੀਓ ਕਿਉਂ ਜਾਊਗਾ?
ਹਾਂ, ਉਹ ਉੱਥੇ ਨਾਲ ਦਾ ਪੱਖਾ ਪਤਾ ਕਿੱਡਾ ਤਕੜਾ ਮੇਰੇ ਛੜ ਦੇ ਹੇਠ ਦਾ ਫਰਨੇ ਉਹਦੇ ਮੱਛਰ ਉਹ ਨਹੀਂ ਲਵੇ।
ਮੇਰੀ ਗੱਲ ਸੁਣੋ ਜੀ, ਚਾਰ ਰੂਮ ਥੱਲੇ, ਚਾਰ ਰੂਮ ਉੱਪਰ।
ਮਾਮਾ ਜੀ, ਮੇਰੀ ਗੱਲ ਸੁਣਿਓ। ਮਾਮਾ ਜੀ, ਉਹ ਐ ਕਹਿ ਰਹੇ ਸੀ, ਮੈਂ ਬੈਗ ਫੜਾਉਣ ਦੇ, ਕਹਿੰਦੇ ਬਰਫੀ ਨਾ ਫੁੱਟ ਜੇ, ਨਾ ਕੀੜੀਆਂ ਨਾ ਲੱਗ ਜਾਣ ਕਿਤੇ।
ਹਾਂ ਜੀ, ਕਿਵੇਂ?
ਆਹ ਬੈਗ ਫੜਾਉਣ ਦੇ ਮੈਨੂੰ, ਕਿਤੇ ਮੈਂ ਬਰਫੀ ਨਾ ਫੁੱਟ ਜੇ, ਨਾਲ ਕੀੜੀਆਂ ਨਾ ਲੱਗ ਜਾਣ ਕਿਤੇ।
ਹਾਂ, ਇਹ ਕਿਹੜਾ ਲਿਆ ਹੂੰ ਮੇਰਾ ਥੋੜਾ ਚਮਚਾ, ਮੈਂ ਤਾਂ ਠੀਕ ਹੀ ਹੈ ਬੰਦਾ ਲੱਗਦਾ ਤਾਂ ਦੇਖਣ ਨੂੰ। ਕੋਈ ਨਾ, ਮੈਂ ਤੁਸੀਂ ਨਾ ਸੋਚ ਕਰੋ ਭਾਈ, ਬਰਫੀ ਦੀ ਤੁਹਾਨੂੰ ਸੋਚ ਨਹੀਂ ਹੈਗੀ।
ਇਹ ਕੌਣ ਅੱਜ ਭਿੱਜ ਕਿਉਂ ਫਿਰਦੀ ਹੈ?
ਹੋਰ ਤੁਸੀਂ ਕਿਹੜਾ ਆਏ ਆ ਵੀ ਉਹਤੇ ਪੇਪਰ ਲਾਉਣਾ ਜਾਂ ਵਗ ਜਾਓ।
ਲੈ ਮਾਮੇ, ਸੋਚ ਕਿਉਂ ਨਹੀਂ ਖਾ ਲਾਂਦੇ ਭੋਰਾ।
ਹਾਂ, ਕੋਈ ਨਹੀਂ, ਲਿਆ ਦੂੰ ਮੈਂ, ਊਂ ਲਿਆ ਦੂੰ ਬਰਫੀ, ਮੇਰੀ ਜਾਨ ਛੱਡ ਦੋ।
ਬਰਫੀ ਤਾਂ ਵਿਆਹ ਦੀ ਬਚੀ ਪਈ ਆ।
ਹੋਰ ਹੁਣ ਇਹ ਕਿਹੜਾ ਲਿਆ ਹੂੰ ਮੇਰੇ ਸਾਲਾ ਕਾਜੂ ਕਤਲੀ।
ਤੁਹਾਡੇ
ਉਹੀ ਮੇਰੇ ਭਾਈ ਦੀ ਬੇਇੱਜ਼ਤੀ ਕਰੀ ਜਾਂਦੇ ਆ।
ਚੱਲ ਆਪਾਂ, ਅੱਛਾ ਚੱਲ ਲੁਕੋ ਕੇ ਰੱਖੀ ਨਾ, ਤੂੰ ਇਕੱਲੇ ਖਾਵਾਂਗੇ।
ਤੁਹਾਡੇ ਵਾਸਤੇ ਤਾਂ ਮੈਂ ਲਿਆਇਆ ਤੀ ਸਪੈਸ਼ਲ। ਹਾਂ ਹਾਂ,
ਅਸੀਂ ਤਾਂ ਇਕੱਲੇ ਖਾਵਾਂਗੇ ਦੁੱਧ ਨਾਲ।
ਹਾਂ,
ਮੈਂ ਹੀ ਲਿਆਇਆ ਸੀਗਾ ਭੈਣੇ। ਹਾਂ, ਸ਼ੁਕਰ।
ਆ ਵੀਰੇ, ਤੂੰ ਡੰਗਰਾਂ ਕੰਨੀਓ ਨਹੀਂ ਪੈਣਾ, ਤੂੰ ਹਨਾ ਉੱਪਰਲੇ ਕਮਰੇ 'ਚ। ਹਾਂ, ਬਸ ਉੱਪਰਲਾ ਕਮਰਾ ਤੇਰਾ ਏਸੀ ਵਾਲਾ
ਹਾਂ,
ਏਸੀ ਲਵਾ ਦਿੰਨੇ ਆਪਾਂ,
ਨਾ ਲੱਗਾ ਹੋਇਆ ਆ।
ਠੀਕ ਹੈ ਭੈਣੇ, ਜਿਵੇਂ ਤੱਕ ਕਹਤਾ
ਨਾ ਦੂਜੇ ਚ ਲਵਾ ਦਿੰਨੇ ਆ।
ਅੱਛਾ ਚੱਲ ਦੂਜੇ ਚ ਲਵਾ ਦੇ।
ਨਾ, ਜਿਵੇਂ ਭੈਣੇ ਤਾਂ ਕਹਤਾ ਦੇਖਤੇ ਜਾ, ਮੈਂ ਤੇਰੀ ਮੰਨ ਲਈ।
ਠੀਕ ਹੈ,
ਹਾਂ, ਮੈਂ ਤੇਰੀ ਕਦੇ ਟਾਲਦਾ ਨਹੀਂ ਦੇਖਿਆ।
ਵੀਰੇ, ਤੂੰ ਐਡੀ ਕੋਠੀ ਦੀ ਮੈਨੂੰ ਮਾਲਕਣ ਬਣਾਤਾ
ਬਸ ਠੀਕ ਹੈ। ਐਂ ਕਰ ਫਿਰ, ਐਂ ਕਰ ਕਾਲਿਆ, ਬੈਗ ਜਾਂ ਤਾਂ ਇਹਨਾਂ ਨੂੰ ਫੜਾ, ਚਾਹ ਦਾ ਕੀ ਪੀਣਾ ਯਾਰ, ਆਪਾਂ ਚੱਲਦੇ ਆਂ ਪੁਰਾਂ ਪੁਰਾਂ।
ਹੋਰ
ਆ ਜਾ, ਹੋ ਜਾ, ਆ ਜਾ, ਛੱਡ ਪਰਾਂ, ਮਾਰ ਗੋਲੀ ਪਿੱਛੇ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਜਦੋਂ ਤੇਰੇ ਨਾਲ ਹੈ।
ਪਤਾ ਨਹੀਂ ਜੀਜੂ ਕੀ ਕਹਿੰਦੇ ਨੇ ਤੇ
ਆ।
ਹਾਂ, ਉਹ ਚਾਹ ਕਿੱਥੇ ਪੀਊ ਇਹ ਬੌਲੀਏ, ਛਾਨ ਜੱਟ ਕਿਤੇ ਚਾਹ ਪੀਂਦਾ ਹੁੰਦਾ।
ਹੁਣ ਚੂਹ ਪੀਣ ਚੱਲੇ ਆ।
ਇਹ ਤਾਂ ਕਿਤੇ ਸਪਰੇਅ ਪਿਆ ਤੈਨੂੰ ਤਾਂ ਮੈਂ। ਆ ਜਾ ਆ ਜਾ ਕਾਲਿਆ, ਆ ਜਾ
ਹੈ ਚਲੋ ਜੀਜੂ।
ਆ ਜਾ ਕਾਲਿਆ, ਆ ਜਾ। ਇਹ ਆਪਣਾ ਬਾਗਲਾ ਕਾ ਡੰਗਰਾਂ ਵਾਲਾ ਭਾਈ।
ਹਾਂ, ਠੀਕ ਆ।
ਹਾਂ ਆਹੋ,
ਅੱਛਾ, ਬੈੜੀਆਂ ਵੀ ਰੱਖੀਆਂ ਹੋਈਆਂ ਨੇ ਜੀ ਆਪਾਂ ਨੇ।
ਬੈੜੀਆਂ ਅਮਰੀਕਨ।
ਹਾਂ, ਇਹ ਖੁੱਲੇ ਦੁੱਧ ਵਾਲੀਆਂ ਨੇ ਜੀ ਫਿਰ।
ਮੈਂ ਕਹਿੰਦਾ ਜਮਾ, ਮੈਂ ਯਾਰ ਸੇਵਾ ਕਨੀ ਘਾਟ ਨਹੀਂ ਰੱਖਦਾ।
ਹੂੰ, ਨਾ ਨਾ, ਬਹੁਤ ਵਧੀਆ, ਬਹੁਤ ਵਧੀਆ।
ਡੰਗਰ ਹੋ ਗਿਆ, ਸੰਦ ਸੱਪਾ ਹੋ ਗਿਆ, ਇੱਕ ਨੰਬਰ ਰੱਖਦਾ।
ਪੱਖੇ ਵੀ ਵਧੀਆ ਲਾ ਰੱਖੇ ਨੇ।
ਪੱਖੇ ਵਧੀਆ ਨੇ, ਲਾਈਟ ਬਾਗੀ ਆ, ਹੁਣੀ ਖੜੇ ਨੇ ਹਜੇ, ਹੁਣੀ ਖੜੇ ਨੇ ਹਜੇ।
ਹਾਂ, ਆ ਲਾਈਟ ਘੱਟ ਰਹਿੰਦੀ ਆ ਨਾ ਆਪਣੇ।
ਹਾਂ ਹਾਂ ਹਾਂ,
ਅੱਛਾ, ਰੇੜੀ ਕੱਖਾਂ ਵਾਲੀ ਦੂਜੀ ਲਾ ਦੀ, ਸਕੂਟਰ ਵਾਲੀ ਹੈ, ਸਕੂਟਰ ਵਾਲੀ।
ਸਕੂਟਰ ਵਾਲੀ ਜੀ, ਸਕੂਟਰ ਵਾਲੀ।
ਚਲੋ ਸੁੱਖ ਨਾਲ ਆ ਚੌਂਆ ਹਾਲ ਵਧੀਆ ਇੱਥੇ ਹੀ ਲਾ ਦਿੰਦੇ ਫਿਰ ਅੰਦਰ ਹੈ।
ਹਾਂ ਹਾਂ, ਹੋਰ ਫਿਰ।
ਹਾਂ
ਹਾਂ, ਆ ਨੀਰੇ ਵਾਲਾ ਬਥੇਰਾ ਵੱਡਾ,
ਹਾਂ, ਵੱਡਾ ਹੈ ਤਾਂ ਇੱਧਰ ਤੱਕ ਆ ਗਿਆ ਪਿੱਛੇ ਦਾ।
ਵੀਹ ਬਾਈ ਟਰਾਲੀਆਂ ਪੈਂਦੀਆਂ ਨੇ ਲਾ ਤੜਕੇ, ਵੀਹ ਬਾਈ ਟਰਾਲੀਆਂ ਕਿਵੇਂ ਮਰਜ਼ੀ ਪਾ ਲੈ।
ਵਾਹ ਵਾਹ, ਫਿਰ ਤਾਂ ਸਾਰੀ ਫਸਲ ਦਾ ਪੈ ਜਾਂਦਾ ਹੋਊਗਾ, ਸਾਰੀ ਫਸਲ ਦਾ ਪਨੀਰਾ।
ਹੈਂ? ਹਾਂ, ਖੜ ਮੈਂ ਲਿਆਉਣਾ ਮਾੜਾ ਜਿਹਾ ਸਮਾਨ ਸੱਪਾ।
ਹਾਂ, ਕਿ ਨਾ ਕੋਈ ਨਹੀਂ।
ਹਾਂ, ਨਹੀਂ ਖੜਤਾ ਸੀ
ਓਏ ਨਾ, ਸਮਾਨ ਦੀ ਤਾਂ ਕੀ ਲੋੜ ਆ।
ਉਹ ਖੜਦਾ
ਇਹਨਾਂ ਜੱਖੜ ਜਾਂ ਬੁੱਕੜ ਜਾਂ ਕੀ ਲੈ ਕੇ ਆਊਗਾ, ਇਹ ਨਹੀਂ ਪਤਾ ਵਿੱਚ ਕੁਛ ਪਾ ਲਿਆ ਵੇ। ਇਹਦਾ ਤਸੱਲੀ ਨਹੀਂ ਹੈਗੀ ਇਹਦੇ, ਇਹ ਤਾਂ ਐਂ ਫੁੱਦੀ ਚੜ੍ਹਨ ਨੂੰ ਫਿਰਦਾ।
ਲੈ ਐਂ ਕਰ, ਇਹ ਤਾਂ ਅੰਦਰੋਂ ਲੈ ਲਾਹਣ ਕੱਢ ਕੇ ਬੱਚੇ ਆ ਫੜ ਕਲਾ ਲਾ ਤਾਂ ਸਹੀ।
ਹਾਂ ਹਾਂ, ਅੱਛਾ। ਉਹ ਨਹੀਂ, ਓਏ ਮੈਂ ਭੈਣ ਕੋਲੇ ਬੈਠਾ ਪੰਜ ਦਸ ਮਿੰਟ।
ਹੈਂ, ਆ ਤਾਂ ਫੜ ਫਿਰ, ਆ ਫੜ ਤਾਂ ਲੈ, ਆ ਤਾਂ ਫੜ ਲੈ, ਇੱਕ ਮਿੰਟ ਫੜ ਲੈ, ਨਹੀਂ ਪੀਂਦਾ ਤੂੰ, ਆ ਆ ਫੜ ਲੈ, ਆ ਫੜ ਲੈ।
ਓਏ ਭੈਣ ਦੇ ਘਰ ਤੇ ਤਾਂ ਅਸੀਂ ਪਾਣੀ ਨਹੀਂ ਪੀਂਦੇ। ਓਏ ਨਹੀਂ ਨਹੀਂ, ਹਾਂ ਇਹ ਫੜ ਲੈਣਾ। ਹਾਂ,
ਆ ਸਾਲਕੜਾ ਗੱਲ ਹੀ ਨਹੀਂ ਮੰਨਦਾ ਕੋਈ।
ਇਹ ਕੀ ਪਾਈ ਫਿਰਦਾ ਇਹ ਚ?
ਮੈਨੂੰ ਤਾਂ ਕੁਛ ਗਲਤ ਚੀਜ਼ ਪਾਈ ਹੋਈ ਲੱਗਦੀ ਹੈ, ਮੈਨੂੰ ਤਾਂ ਕੁਛ ਪਾਇਆ ਹੋਇਆ ਲੱਗਦਾ।
ਪਾਇਆ ਕੀ ਮਕਲਾਵਾ ਚ ਦਾਰੂ ਹੈ।
ਓਏ ਐਂ ਕਹਿੰਦਾ ਵੀ ਸਮਾਨ ਪਾਇਆ ਹੋਇਆ। ਵਧੀਆ ਵਧੀਆ।
ਹੋਰ ਲੈ ਫੜ।
ਨਾ ਮੈਂ ਤਾਂ ਭੈਣ ਦੇ ਘਰ ਦਾ ਪਾਣੀ ਨਹੀਂ ਪੀਂਦਾ ਦੇਖ ਇੱਕ ਦਿਨ ਮੈਂ ਮੈਂ
ਓਏ ਭੈਣ ਦੇ ਘਰ ਵਾਲੇ ਦਾ ਪੀ ਲੈਣ ਦਾ ਮੇਰਾ ਸਾਲ ਖੜਿਆ ਆ, ਫੜ ਲੈ।
ਅੱਛਾ ਹਾਂ ਜੀਜੂ ਤੁਸੀਂ ਪੀ ਲਓ, ਥੋੜੀ ਪੀਓ ਥੋੜੀ।
ਹੋਰ ਹੁਣ ਸਾਲਾ ਜੀਜੂ ਦਾ, ਜੀਜੂ ਨੇ ਦਾਰੂਆਂ ਪੀ ਪੀ ਕੱਢਤੀ ਉਮਰ, ਹੁਣ ਤੂੰ ਜੀਜੂ ਨੂੰ ਦਾਰੂ ਸਿਖਾਏਂਗਾ।
ਚੰਗਾ ਪ੍ਰਾਹੁਣਾ ਝੁਲਸ ਲਾ, ਡੱਫ ਲਾ, ਲੈ ਮਰ ਲੈ।
ਆ ਨਾ ਪਾਣੀ ਪਾਤਾ ਬੇਟੀ ਬੈਠਾ, ਇੰਨਾ ਪਾਣੀ ਨਹੀਂ ਪਾਉਂਦੇ ਨੇ।
ਹਾਂ ਮਰ ਲੈ ਮਰ ਲੈ। ਮੈਂ ਭੁੱਖਾ ਬੈਠਾ ਜੀ, ਦਾਰੂ ਬਣੀ ਹੋਵੇ। ਬੜਕ ਵੱਜੀ ਜੱਟਾਂ ਵਾਲੀ। ਹਾਂ ਨਾ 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 ਬਹੁਤ ਬਹੁਤ ਸੋਹਣਾ ਐ ਤੈਨੂੰ ਰਿਸ਼ਤਾ ਰਿਸ਼ਤਾ ਤੈਨੂੰ ਹੀ ਥੋੜੀ ਕਰਿਆ, ਜੇ ਤੂੰ ਬੇਕਾਰ ਹੁੰਦਾ ਕਿਵੇਂ ਹੁੰਦਾ ਭਲਾ?
ਚੜਾਈਆਂ ਨਾ ਬਣਿਆ, ਮੈਂ ਉਹੀ ਲੱਗਦਾ ਦੇਖਣ ਨੂੰ ਬੇਕਾਰ ਜਾ। ਮਾਰ ਮਾਰ ਰੱਖੜੇ ਤੂੰ ਆ ਕਰ ਦੂੰ। ਹਾਂ ਚਾਹੇ ਕਿਵੇਂ ਵੀ ਲਾ ਲੈ, ਕਿਵੇਂ ਹੀ ਲਾ ਲੈ ਗੱਲ।
ਤੂੰ ਤਾਂ ਸਮਾਰਟ ਐ। ਓਏ ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਹਾਂ ਸਰਮਾਟ ਸਰਮੂਟ ਦਾ ਨਹੀਂ ਮੈਨੂੰ ਪਤਾ।
ਹਾਂ ਤੂੰ ਤਾਂ ਸਮਾਰਟ ਬੰਦਾ। ਹਾਂ ਹਾਂ ਨਾ ਪੇਗ ਨਹੀਂ ਮੈਂ ਲਾਉਂਦਾ ਦੇਖ, ਅੱਜ ਦਾ ਦਿਨ ਨਹੀਂ ਲਾਉਂਦਾ ਮੈਂ।
ਹਾਂ ਲੈ ਪੇਗ ਲਾ ਲੈ ਤੂੰ ਵੀ। ਫਿਰ ਮੈਨੂੰ ਹੁਣ ਹੈਂ ਲਾਉਂਦਾ ਨਹੀਂ, ਫਿਰ ਮੈਨੂੰ ਹੁਣ ਇੱਕ ਹੋਰ ਲਾ ਲੈਣ ਦੇ, ਫਿਰ ਮੈਂ ਘਰੇ ਜਾਊਂ।
ਹਾਂ ਹਾਂ ਲਾ ਹਾਂ ਲਾ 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 ਲਾ, ਵੱਡਾ ਸਾਰਾ ਪਾ ਲਾ ਫਿਰ ਹੁਣ ਤਾਂ।
ਡਬਲ ਹੀ ਮਾਰਨ ਦੇ।
ਹਾਂ ਹੋਰ ਪਾਣੀ ਮੈਂ ਕਹਿੰਦਾ ਪਾਣੀ।
ਨਹੀਂ ਐ ਫਿਰ ਜ਼ਿਆਦਾ ਲਾਲਚ ਮੋਹ ਹੁੰਦਾ ਹੈ।
ਹਾਂ ਪਾਲਾ ਪਾਲਾ ਪਾਲਾ
ਲੈ ਫੜ ਚਿੱਟਾ ਮੈਂ ਹਰੇਕ ਪੇਗ ਤੇ ਕਰਦਾ, ਲਾ ਲਾ ਸਭ, ਚਾਹੇ ਦਸ ਪੇਗ ਲਾਵਾਂ।
ਨਾ ਜ਼ਰੂਰੀ ਆ ਦੇਖ, ਧਰਤੀ ਮਾਂ ਦਾ ਸਿੱਟਾ ਕੱਢਣਾ ਜ਼ਰੂਰੀ ਆ। ਐਡਾ ਸਰੀਰ ਆ, ਕੀ ਪਤਾ ਕਿੱਥੇ ਗੇੜਾ ਖਾ ਜੇ। ਹਮਦੀ ਸਮੂਹ ਇਹ ਕਿਉਂ ਖੱਟੀ ਦੀ ਗਈ।
ਨਾ ਉਹ ਤਾਂ ਕਜਾ ਮਾਰ ਜਾਂਦੇ ਕਦੇ ਕਦੇ।
ਅੱਛਾ
ਹੂੰ ਲੈ ਫੜ,
ਲੈ ਹਾਂ ਅੱਛਾ ਉੱਥੇ ਕੁਰਸੀ ਤੇ ਬਹਿ ਜਾ ਬਾ, ਆ ਜਾ ਕਿਰਾਂ ਫਿਰ ਤੂੰ ਬਾਅਦ ਦੀਦੀ ਕੋਲੇ ਚੱਲੀਏ।
ਸਿਰ ਜਾ ਲਾਦਾ ਘੁੰਮਣਾ। ਉੱਥੇ ਬੈਠ ਤੂੰ, ਮੈਂ ਆ ਰੱਖਿਆ ਮੈਂ ਸਮਾਨ। ਹਾਂ ਮੈਂ ਕੋਠੀ ਤੇ ਬਹਿ ਜਾ, ਪੱਖਾ ਲਾ ਲੈ। ਚੰਗਾ।
ਬਗਜੂ ਇਹ ਮੈਨੂੰ ਤਾਂ ਨਹੀਂ ਲੱਗਦਾ, ਇਹਦਾ ਪਾਗਲ ਜੀ ਰਹੂ।
ਮੇਰੇ ਸਾਲੇ ਦਾ ਊਂ ਪਾੜ ਬਾਈ ਚ ਜ਼ਿਆਦੇ ਪੀ ਲਈ, ਇਹ ਤਾਂ ਊਂ ਅੰਦਰ ਜਾ ਕੇ ਮਚਾਤਾ ਸਾਰਾ ਕੁਛ ਹੀ। ਆਈ ਆਈ ਠੀਕ ਆ ਗਾਲੇ, ਮੈਂ ਇਹੋ ਜਿਹੀ ਗੱਲ ਨਹੀਂ, ਠੀਕ ਆ।
ਨਾ ਨਾ ਜਮਾ ਠੀਕ ਹੋ, ਤੁਹਾਨੂੰ ਕੀ ਹੁੰਦਾ ਐਡੇ ਸਰੀਰ ਨੂੰ ਇਹ ਕੀ ਕਹਿੰਦੀ ਹੈ ਭਲਾ?
ਹਾਂ ਬਹਿ ਜਾ ਇੱਥੇ ਹੀ ਬਹਿ ਜਾ ਫਿਰ ਹੁਣ।
ਹਾਂ ਆ ਜਾ ਗੱਲਾਂ ਕਰੀਏ।
ਹਾਏ ਹਾਏ।
ਉਹ ਐਡੇ ਸਰੀਰ ਨੂੰ ਭਲਾ।
ਮੈਂ ਤੇਰੇ ਭੈਣ ਨੂੰ ਐਂ ਕਹਿਤਾ, ਦੇਖ ਲੈ, ਮਹਾ ਸਾਰਾ ਕੁਛ ਭਾਈ ਤੁਹਾਡਾ ਹੈ, ਤੁਹਾਡਾ ਸਾਰਾ ਕੁਛ, ਪਰ ਆਪਣੇ ਨਾਲ ਰਹੋ।
ਹਾਂ ਅੱਛਾ ਜੀ। ਹਾਂ ਮੈਂ ਕਿਹਾ ਜਮਾ ਨਾਲ ਆ, ਬੇਪਰਵਾਹ ਹੋ ਜਾਓ।
ਹਾਂ ਹਾਂ ਟਾਈਮ ਵੀ ਬਣਾਈ ਤੇ ਹੁਣ ਫਿਰ ਚੱਲਦੇ ਦਸ ਮਿੰਟਾਂ ਨੂੰ ਘਰੇ।
ਤੇ ਮੇਰੀ ਆ ਘਰ ਆ ਜਿਹੜਾ ਇਹ ਆਪਣਾ ਉਧਰਲਾ, ਇਹ ਤੁਹਾਡੇ ਨਾਂ ਹੈ? ਉਹ ਪ੍ਰਾਹੁਣਿਆ
ਹੈ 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 ਨਹੀਂ ਉਹ ਝੂਟਾ ਜਿਹਾ, ਝੂਟਾ ਜਿਹਾ ਵੱਜ ਗਿਆ, ਝੂਟਾ ਝੂਟਾ ਜਿਹਾ, ਝੂਟਾ ਜਿਹਾ ਵੱਜ ਗਿਆ।
ਕੀ ਗੱਲ ਹੋ ਗਈ? ਤਾਂ ਹੁਣੇ ਰੈੱਡ ਜਾ ਹੋ ਗਿਆ। ਹਲ ਤਾਂ ਮੈਂ ਘੰਟੇ ਤੱਕ ਮੈਂ ਵੀ ਆਊਂ ਮਾਹੌਲ 'ਚ। ਹਾਂ ਆ ਜਿਹੜਾ ਇੱਧਰਲਾ ਮਕਾਨ ਆ, ਕੋਠੀ ਆਪਣੀ, ਇਹ ਆਪ ਤੁਹਾਡੇ ਨਾਂ ਹੀ ਹੈ?
ਹਾਂ ਇਹ ਕਿਵੇਂ ਕਹਿੰਦੀ? ਹੂੰ ਨਾ ਹੋਰ ਹੁਣ ਯਾਰ ਅਸੀਂ ਊਂ ਕਿਰਾਏ ਤੇ ਰਹਿੰਦੇ ਆ।
ਓਏ ਨਹੀਂ ਐ ਨਹੀਂ ਮੈਂ ਕਹਿੰਦਾ ਵੀ ਇਕੱਲੇ ਤੁਹਾਡੇ ਨਾਂ ਆ ਕਿ ਸਭ ਸਾਂਝੀ ਹੈ?
ਮੇਰੇ ਨਾਂ ਇਹ ਅੱਧੇ ਕਿੱਲੇ ਚ ਕੋਠੀ ਹੈ ਜੱਟ ਦੀ,
ਹਾਂ ਤੇ ਆਹ ਇੱਧਰਲਾ ਆਪਣਾ ਬਾਗਲ ਜਿਹੜਾ ਪਸ਼ੂਆਂ ਵਾਲਾ, ਇਹ ਵੀ ਤੁਹਾਡੇ ਨਾਂ ਹੈ।
ਇਹ ਵੀ ਮੇਰੇ ਨਾਂ ਹੈ।
ਕੱਲਾ ਕੱਲਾ ਬਾਣ ਦਾ ਕੀਲਾ, ਕੱਲਾ ਕੱਲਾ ਡੰਗਰਾਂ ਵਾਲੇ ਦਾ ਕੀਲਾ, ਕਲੀ ਕਲੀ ਘਰ ਦੀ ਲੱਗੀ ਇੱਟ, ਸੀਮੈਂਟ, ਰੇਤ ਦੀ ਬਜਰੀ, ਲਾਲਰ ਪਟਰਮ, ਸਾਰਾ ਕੁਛ ਆਪਣੇ ਲੀਲੇ ਦੇ ਨਾਮ ਆਏ।
ਹਾਂ, ਉਹ ਜਿਹੜਾ ਆਪਣੇ ਉਹ ਉੱਥੇ ਟੋਬੇ ਤੇ ਬਸਤੀ ਆ, ਉਹ
ਹਾਂ, ਉਹ ਉੱਥੇ ਦੋ ਪਲਾਟ ਨੇ ਮੇਰੇ ਨਾਮ ਨੇ।
ਉਹ ਕਿਹਦੇ ਨਾਲ ਨੇ? ਉਹ ਵੀ ਮੇਰੇ ਸੁੱਖ ਨਾਲ ਪ੍ਰਾਪਰਟੀ ਦਾ ਵਧੀਆ ਹੈ।
ਪਰਾਰ ਪਿੱਟਣ ਦਾ ਨਾ ਪੂਰੀ ਤਕੜੀ ਹੈ, ਇਹ ਤਾਂ ਬਸ ਕਿਸਮਤ ਸੌਖਾ ਦੇਗੀ।
ਹਾਂ, ਨਾ ਨਾ, ਮਨ ਨਹੀਂ ਖਰਾਬ ਕਰ ਦਿੰਦੇ ਹਾਲ ਤਾਂ ਤੈਨੂੰ।
ਕਾਲਿਆ ਜੱਟ ਮਾਰਿਆ ਮਰਦਾਨਾ ਕੈਸੀ ਮਾਰ ਚੰਦਰੀਏ ਮਾਰੀ
ਨਾ ਨਾ, ਤਾਂ ਮਾਰਾਂਗੇ ਤੈਨੂੰ। ਉਹ ਹਲ ਕਾ ਕਿੱਥੇ ਮਰ ਗਿਆ ਤੂੰ?
ਨਾ, ਹੁਣ ਤਾਂ ਮੈਂ ਜਿਉਂਦਾ ਹੋਗਾ ਦੁਬਾਰੇ।
ਦੇਵਾਂਗੇ ਪੀੜੇ, ਹਲੇ ਕਿੱਥੇ?
ਬਸ ਫਿਰ ਚੱਲ ਫਿਰ ਘਰੇ ਆਊਂ।
ਹਾਂ, ਗੱਲ ਤਾਂ ਸੁਣ, ਗੱਲ ਤਾਂ ਸੁਣ।
ਹਾਂ
ਇਹ ਆਪਣੇ ਦੋ ਤਾਂ ਨੂੰਹਾਂ ਹੋ ਗਈਆਂ
ਹਾਂ ਹਾਂ,
ਤੇ ਇੱਕ ਉਹ ਤੀਜੀ ਲਟਕੀ ਕਿਹੜੀ ਆ?
ਉਹਦਾ ਆਪਣੀ ਗੁੱਡੀ ਨਾਲ ਆਈ ਹੋਈ ਹੈ ਸਮਝ, ਗੁੱਡੀ ਦਾ ਬਾਕੀ ਗੁੱਡੀ ਨੇ ਆਸ਼ਾ ਫਰਕ ਕਰਿਆ, ਗੁੱਡੀ ਉਹਦਾ ਕੇਸ ਕੂਸ ਜਾ ਆ ਗਿਆ ਕੋਈ ਹਸਪਤਾਲ ਚੋਂ ਉੱਥੇ ਬਾਕੀ।
ਅੱਛਾ, ਇਹ ਇਹ ਉਹ ਗੁੱਡੀ ਦੀ ਗੁੱਡੀ ਆ ਕਿ?
ਇਹ ਫਿਰ ਇੱਥੇ ਰਹੇਗੀ ਵਿਚਾਰੀ। ਨਾ ਗੁੱਡੀ ਉਹਦਾ ਉਹ ਰਹਿੰਦੀ ਉੱਥੇ, ਇਹਦੇ ਤਾਂ ਮਗਰ ਮੂਹਰੇ ਨਹੀਂ ਕੋਈ ਅੰਬਰੀ ਆਂਡਾ ਵਿਚਾਰੀ।
ਅੱਛਾ, ਨਾ ਮੈਂ ਤਾਂ ਮੋਬਾਈਲ ਦੇਖਦਾ ਸੀ, ਮਹਾ ਬੇਬ ਚ ਹੀ ਆ ਮੋਬਾਈਲ, ਮੈਂ ਉਹ ਰੱਖਦਾ ਸੀਗਾ।
ਕੀ ਹੋ ਗਿਆ ਓਏ? ਪੈਸੇ ਨਾ ਹੈਗਾ, ਮੋਬਾਈਲ ਮੋਬਾਈਲ ਰੱਖਦਾ ਮੇਰੇ ਨਾਲ ਤਾਂ ਤੂੰ ਹੀ ਠੀਕ ਹੈ, ਝੁੱਡੂ ਹੀ ਆ। ਚੱਲ ਠੀਕ ਹੈ ਫਿਰ, ਚੱਲ ਮੈਂ ਆਉਣਾ।
ਹਾਂ, ਇਹ ਇਹਦੇ ਅੱਗੇ ਪਿੱਛੇ ਲੜਕੀ ਤੇ ਕੋਈ ਨਹੀਂ ਹੈਗਾ?
ਕੋਈ ਨਹੀਂ ਹੈਗਾ, ਹੈ ਨਹੀਂ।
ਹਾਏ ਓਏ, ਇਹਦਾ ਵਿਚਾਰਾ ਵਿਚਾਰਾ ਬਾਲ ਹੀ ਅੰਬਰੀ ਆ।
ਹੋਰ ਇਹਦਾ ਕਰਾ ਦੇ ਕਾਲਿਆ, ਉਹ ਤੈਨੂੰ ਪੰਜ ਸੌ ਪੰਜ ਸੌ ਰੁਪਇਆ ਮੈਂ ਦੇ ਦੂੰ, ਇਹਦਾ ਕਰਾ ਦੇ, ਕਰਾ ਦੇ ਇਹਦਾ।
ਮੈਂ ਆਪ ਹੀ ਲੈ ਜੂ ਪੰਜ ਸੌ ਰੁਪਏ ਦੇ ਕੇ ਤੈਨੂੰ।
ਕੀ ਲੈ ਜਾਏਗਾ ਤੂੰ?
ਲਟਕੀ ਲਟਕੀ ਮੰਨ ਕੇ ਚੱਲ ਪਿਆ ਕਿਸੇ ਪਾਸੇ।
ਕੀ ਗੱਲ ਇਹ ਡੰਗਰ ਬੱਸੀ ਆ ਕੋਈ ਵੀ ਡੰਗਰ ਖੋਲ ਕੇ ਲੈ ਜਾਏਗਾ ਰੱਸਾ?
ਓਏ ਰਿਸ਼ਤਾ, ਓਏ ਆਏ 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 ਨਹੀਂ ਕਹਿੰਦਾ ਮੈਂ, ਆਪਾਂ ਪੰਜ ਸੌ ਰੁਪਏ ਲਟਕੀ ਨੂੰ ਦੇ ਕੇ ਲੈ ਜਾਂਗੇ, ਰਿਸ਼ਤਾ ਕਰਾ ਦਾਂ, ਰਿਸ਼ਤਾ ਕਰਾ ਦਾਂਗੇ ਸੋਹਣਾ, ਜਿਵੇਂ ਆਪਣੀ ਕੁੜੀ ਵਾਸਤੇ ਘਰ ਬਾਰ ਲੱਭਿਆ।
ਹਾਂ ਹਾਂ, ਆਏ ਨਹੀਂ। ਚੱਲ ਚੰਗਾ, ਬੈਠ, ਮੈਂ ਆਉਣਾ, ਬਹਿ ਜਾ ਫਿਰ, ਕੋਈ ਨਾ।
ਹਾਂ, ਜਾਇਆ ਜਾਇਆ, ਦੇਉਂ ਤੈਨੂੰ ਤਾਂ ਪੇੜੇ ਬੋਕ ਜਿਆ ਐਂ ਦੇਉਂ। ਹਲੇ ਕੀ ਮਰਦਾ ਮਾਰਿਆ ਨਾ, ਮਰਦਾ ਮਾਰਿਆ ਨਾ, ਤੈਨੂੰ ਮਾਰਿਆ ਨਾ ਧਰਤੀ ਨਾਲ ਚੱਕ ਕੇ। ਸਾਡੀ ਤੇਜ ਕੌਰ ਨੂੰ ਕਿਵੇਂ ਜਾਣੇਗਾ? ਪੰਜਵਾਂ ਥਾਂ ਤੇਰੇ ਨਾਲ ਨਿਮੇੜੂ। ਹਾਂ, ਆ ਜਾ ਕੇ ਮੈਂ ਵੀ ਪਸਾਬ ਕਰਿਆ ਵਾ, ਬਹੁਤ ਟਾਈਮ ਲਵਾਤਾ ਬੋਕ ਜੇ ਨੇ। ਓਹੋ, ਲੈ ਇਹਦਾ ਕੰਮ ਹੋ ਗਿਆ ਤਾਂ ਹੋ ਗਿਆ ਗੋਲ ਦੋ ਪੈਗਾਂ ਜੀ ਤਾਂ ਲੱਗ ਗਿਆ ਪਤਾ ਕਿੰਨੀ ਕੁ ਡੋਜ਼ ਆ। ਤੇਜੂ ਕਿੱਥੇ ਆ? ਤੇਜੂ, ਓ ਤੇਜੂ, ਹੋਰ ਕਿਵੇਂ ਆ?
ਹਾਂ ਵੀਰੇ। ਠੀਕ ਹੈ, ਤੂੰ ਦੱਸ।
ਮੈਂ ਜਮਾ ਲੋਟਾ।
ਸਰਦਾਰ ਕਿੱਧਰ ਗਿਆ?
ਇੱਥੇ ਹੀ ਫਿਰਦਾ ਹੋਊ ਕਿਸੇ ਨਾਲੀ ਨੂਲੀ ਤੇ ਬੈਠਾ ਹੋਊਗਾ, ਦੋ ਪੈਗ ਮੂਤ ਦੇ ਪੀ ਗਿਆ।
ਹੈਂ?
ਵਧੀਆ ਵੇਚਦਾ, ਦੋ ਕੁ ਝੌਟ ਹੋ ਜਾਂਦਾ ਤਾਂ।
ਹੈਂ?
ਹੋਰ
ਕਿਤੇ ਸੁਣਦਾ ਵੀ ਨਾ ਹੋਵੇ।
ਐ ਨਹੀਂ ਸੁਣਦਾ। ਤੂੰ ਦੱਸ, ਇਹ ਤਾਂ ਟੱਬਰ ਦਾ ਝੁੱਡੂ ਹੀ ਆ ਸਾਰਾ ਇਹ।
ਉਹ ਤਾਂ ਮੈਨੂੰ ਵੀ ਪਤਾ ਵੀਰੇ ਬਈ ਝੁੱਡੂ ਦੇ ਝੁੱਡੂ ਨੇ, ਜਵਾਕ ਵੀ, ਨੂੰਹਾਂ ਵੀ ਤੇ ਆਪ ਵੀ ਪਤੰਦਰ।
ਹਾਂ, ਆਪ ਵੀ ਉਹੀ ਗੱਟਿਆਂ 'ਚ ਹੀ ਅਕਲ ਆ ਇਹ ਤਾਂ ਬੋਕ ਜੇ ਦੇ।
ਹੈਂ?
ਹਾਂ, ਉੱਥੇ ਹੀ ਅਕਲ ਰਹਿ ਗਈ ਹੋਰ ਲੱਤਾਂ 'ਚ।
ਲੱਤਾਂ ਤਾਂ ਡੱਡੀਆਂ ਲੰਮੀਆਂ। ਹਾਂ, ਲੱਤਾਂ ਚ ਹੀ।
ਮੇਰੀ ਗੱਲ ਸੁਣ, ਸਾਰਾ ਕੁਛ ਮੈਂ ਤੋਂ ਪੁੱਛ ਪੜਤਾਲ ਕਰ ਲਿਆ ਜਮਾ।
ਹਾਂ, ਕਰ ਲਿਆ?
ਉਹ ਬਸਤੀ ਵੀ ਇਹਦੇ ਨਾਂ ਹੈ, ਆ ਘਰ ਵੀ ਤੇ ਖੇਤ ਵੀ ਸਾਰਾ।
ਹਾਂ, ਅੱਛਾ ਅੱਛਾ, ਮੇਰੀ ਗੱਲ ਸੁਣ, ਇੱਧਰ ਨੂੰ ਹੋ ਜਾ, ਕਿਤੇ ਸੁਣਦਾ ਵੀ ਨਾ ਹੋਵੇ।
ਨਾ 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 ਨਾ, ਕੋਈ ਨਹੀਂ ਸੁਣਦਾ, ਬੇਸੋਚ ਹੋ ਜਾ।
ਅੱਛਾ ਅੱਛਾ, ਸਾਰਾ ਕੁਝ ਬੁੜੇ ਦੇ ਨਾਂ ਹੀ ਆ?
ਪਹਿਲਾਂ ਵਾਲੇ ਪਹਿਲਾਂ ਵਾਲਿਆਂ ਵਾਂਗੂ ਨਾ ਜਲਦਬਾਜ਼ੀ ਨਾ ਕਰੀ।
ਨਹੀਂ ਕਰਦੀ।
ਹਾਂ, ਕਿਤੇ
ਹੱਥ ਵੀ ਕੁਛ ਪਊਗਾ ਕਿ ਨਹੀਂ?
ਜੇ ਉਰੇ ਤੂੰ ਔਖੀ ਸੌਖੀ ਨੇ ਦੋ ਮਹੀਨੇ ਲਾ ਲੇ, ਸਮਝ ਲੈ ਤੀਜੇ ਹਿੱਸੇ ਦੇ ਮਾਲਕ ਆਪਾਂ।
ਹੈਂ?
ਘੱਟੋ ਘੱਟ ਮੈਂ ਬਾਹਲਾ ਨਹੀਂ ਕਹਿੰਦਾ, ਡੂਢ ਕਰੋੜ ਦਾ ਮਾਲਕ ਹੈ ਸੜਿਆ ਜਿਹਾ ਬੁੜਾ ਇਹ।
ਤਿੰਨ ਕਰੋੜ ਚੋਂ ਇੱਕ ਕਰੋੜ ਤਾਂ ਮਿਲੂਗਾ ਹੀ।
ਨਜ਼ਾਰੇ।
ਆਪਣੀਆਂ ਦੋਨਾਂ ਦੇ ਨਜ਼ਾਰੇ।
ਮੇਰੀ ਗੱਲ ਸੁਣ, ਹੁਣ ਮੈਂ ਮਤਲਬ ਤੁਹਾਡੇ ਕਹਿਣ ਦਾ ਇਹ ਮਤਲਬ ਮੈਂ ਇੱਥੇ ਟਿਕ ਕੇ ਰਹਾਂ?
ਹਾਂ। ਬਸ ਤੂੰ ਇੱਥੇ ਤੱਕ ਰਹਿ, ਤੈਂ ਉਹ ਕੋਠੀ ਸਾਂਭਣੀ ਆ, ਖੇਤ ਸਾਰਾ ਮੈਂ ਸਾਂਭੂ।
ਹਾਏ ਸੱਚੀ?
ਹਾਂ, ਇਹ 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 ਪੀਂਦਾ ਦਾਰੂ, ਉਹ ਜਿਹੜਾ ਭਾਣਜਾ ਉਹ ਖਾਂਦਾ ਭੁੱਕੀ।
ਹਾਂ।
ਹਾਂ।
ਤੂੰ ਤਾਂ ਵੀਰਾ ਸਾਰਾ ਹੀ ਭੇਤ ਕੱਢ ਲਿਆ।
ਮੈਂ ਤਾਂ ਜੜ ਫਰੋਲ ਲਈ। ਹਾਂ।
ਨੋਹਾਂ ਨੂੰ ਤਾਂ ਮੈਂ ਆਪੇ ਹੀ ਸਾਂਭ ਲੈਣਾ।
ਤੈਨੂੰ ਦਿੱਤੇ ਤਾਂ ਹੈਗਾ ਕਾਰਤੂਸ। ਉਹ ਇੰਨੇ ਚ ਮੈਂਟਲ ਮੁੰਟਲ ਜੀਆਂ ਹੋ ਜਾਣਗੀਆਂ, ਉਹ ਪਾਗਲ ਕਰਨ ਦੀਆਂ ਗੋਲੀਆਂ ਨੇ।
ਕਾਰਤੂਸ ਤਾਂ ਦਿੱਤਾ ਹੈ। ਚੱਲ ਤੂੰ ਜ਼ਮੀਨ ਸਾਂਭੀ, ਮੈਂ ਸਾਂਭੂ ਕੋਠੀ।
ਹੁਣ ਨਜ਼ਾਰੇ ਆਉਣਗੇ ਤੇ ਜਾਣਗੇ।
ਨਜ਼ਾਰੇ ਜਾਣਗੇ।
ਲੈ ਤੂੰ
ਆ ਕੋਈ ਦੇਖਦਾ ਵੀ ਨਾ ਹੋਵੇ, ਆ ਜਾ ਅੰਦਰ ਆ ਜਾ।
ਚੱਲ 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 ਚੱਲੀਏ।